ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਗੱਲ ਕਰ ਰਹੇ ਹਾਂ discover plus ਤੇ, ਦਿਖਾਵਾਂਗੇ ਸੱਚ, ਬੋਲਾਂਗੇ ਸੱਚ, ਇੱਕ ਵੱਡੇ ਮਸਲੇ ਤੇ ਕਰਾਂਗੇ ਅੱਜ ਗੱਲਬਾਤ। ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ corona ਦਾ ਇੱਕ ਵੱਡਾ ਖਤਰਾ, ਉਸ ਦਾ ਕੀ ਹੱਲ ਹੈ ਤੇ ਕਿੱਧਰ ਨੂੰ ਕਹਾਣੀ ਇਹ ਸਾਡੀ ਜਾ ਰਹੀ ਹੈ। ਇਸ ਵੇਲੇ ਭਾਰਤ ਨੰਬਰ 2 ਤੇ ਪਹੁੰਚ ਚੁੱਕਿਆ ਹੈ। ਪੂਰੀ ਦੁਨੀਆ ਵਿੱਚ ਜੋ 2 ਕਰੋੜ ਤੋਂ ਜ਼ਿਆਦਾ ਲੋਕ ਇਸ ਤੋਂ ਗ੍ਰਸਤ ਹੋ ਚੁੱਕੇ ਨੇ ਤੇ ਭਾਰਤ ਵਿੱਚ ਹੁਣ 42 ਲੱਖ ਲੋਕ ਇਸ ਤੋਂ ਪੀੜਤ ਨੇ ਤੇ ਤਕਰੀਬਨ 70,000 ਮੌਤਾਂ ਹੋ ਚੁੱਕੀਆਂ ਨੇ ਤੇ ਕੱਲ ਰਿਕਾਰਡ ਤੋੜ 92,000 ਭਾਰਤ ਵਿੱਚ ਆਏ, ਜੋ ਕਿ ਅਮਰੀਕਾ ਨਾਲੋਂ ਤਕਰੀਬਨ ਦੁੱਗਣੇ। ਬੜੀ ਤੇਜ਼ੀ ਨਾਲ ਵਧ ਰਿਹਾ, ਇਸੇ ਤਰ੍ਹਾਂ ਵੱਧਦਾ ਰਿਹਾ ਤੇ ਸ਼ਾਇਦ ਭਾਰਤ ਅਗਲੇ 15-20 ਦਿਨਾਂ ਵਿੱਚ, ਜੋ ਕਿ ਅਮਰੀਕਾ ਨਾਲ ਫਰਕ ਕੋਈ ਹੁਣ ਸਿਰਫ 20 ਲੱਖ ਦਾ ਹੀ ਰਹਿ ਗਿਆ, ਤੇ ਸ਼ਾਇਦ ਅਮਰੀਕਾ ਨੂੰ ਵੀ ਅਸੀਂ ਕ੍ਰਾਸ ਕਰ ਜਾਈਏ। ਇੱਕ ਵੱਡੇ ਖਤਰੇ ਵੱਲ ਅਸੀਂ ਵਧ ਰਹੇ ਹਾਂ। ਹੁਣ ਆਪਾਂ ਬਾਕੀ ਮਿੱਤਰਾਂ ਦੇ ਵਿਚਾਰ ਜਾਣਾਂਗੇ। ਸਭ ਤੋਂ ਪਹਿਲਾਂ ਮਠਾੜੂ ਸਾਹਿਬ, ਤੁਹਾਡਾ ਸਵਾਗਤ ਹੈ। ਕੀ ਲੱਗਦਾ ਤੁਹਾਨੂੰ corona ਦੇ ਖਤਰੇ ਤੋਂ, ਕੀ ਲੱਗ ਰਿਹਾ ਹਿੰਦੁਸਤਾਨ 'ਚ?
ਸਤਿ ਸ਼੍ਰੀ ਅਕਾਲ ਜੀ ਢਿੱਲੋਂ ਸਾਹਿਬ, ਘੁੰਮਣ ਸਾਹਿਬ ਔਰ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਢਿੱਲੋਂ ਸਾਹਿਬ, ਤੁਸੀਂ ਬੜਾ ਵਧੀਆ ਵਿਸ਼ਾ ਅੱਜ ਦੇ ਮਾਹੌਲ ਤੇ ਸ਼ੁਰੂ ਕੀਤਾ ਹੈ। ਇਹ ਜਿਹੜੇ ਅੱਜ ਦੀ ਮਹਾਮਾਰੀ ਚੱਲ ਰਹੀ ਆ ਪੂਰੇ ਵਰਲਡ ਵਿੱਚ ਜਿਹੜੀ ਚੱਲ ਰਹੀ ਆ, ਇਹਦੇ ਵਾਸਤੇ ਜਿਹੜਾ ਪਹਿਲੀ ਗੱਲ ਤਾਂ ਇਹ ਵੀ ਲੋਕ ਜਿਹੜੇ ਆ, ਜਨਤਾ ਜਿਹੜੀ ਆ, ਉਹਨਾਂ ਨੂੰ ਸੁਚੇਤ ਹੋਣ ਦੀ ਲੋੜ ਆ, ਉਹਨਾਂ ਨੂੰ ਜਾਗਰੂਕ ਹੋਣ ਦੀ ਲੋੜ ਆ, ਕਿਉਂਕਿ ਕੁਝ ਜਿਹੜੀਆਂ ਨਿਯਮਾਂ ਦੇ ਪਾਲਣਾ ਦੀ ਉਲੰਘਣਾ ਹੁੰਦੀ ਆ, ਉਹ ਸਾਡੇ ਲਈ ਨੁਕਸਾਨਦੇਹ ਆ। ਤੇ ਸਾਨੂੰ ਮਤਲਬ ਪਹਿਲਾਂ ਤਾਂ ਇਹ ਵੀ ਜਿਵੇਂ ਮਾਸਕ ਪਾਉਣਾ, ਸਾਬਣ ਨਾਲ ਬਾਰ-ਬਾਰ ਹੱਥ ਧੋਣੇ, ਸੈਨੀਟਾਈਜ਼ ਕਰਨਾ, ਤੇ ਜਿਹੜਾ ਆਪਣੇ ਆਪ ਨੂੰ ਆਮ ਜਿਹੜੀ ਭੀੜ ਭੜੱਕੇ ਵਾਲੀ ਥਾਂ ਉੱਥੇ ਜਾਣ ਤੋਂ ਆਪਣੇ ਆਪ ਤੋਂ ਉਹਨੂੰ ਗੁਰੇਜ਼ ਕਰਨਾ, ਸੇਫ ਰੱਖਣਾ, ਤੇ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ, ਪਹਿਲੀ ਗੱਲ ਤਾਂ ਇਹ ਵੀ ਸਾਨੂੰ ਇਹਨਾਂ ਬਾਰੇ ਸੁਚੇਤ ਹੋਣ ਦੀ ਲੋੜ ਆ, ਸਾਰੀ ਜਨਤਾ ਨੂੰ, ਸਾਰੇ ਲੋਕਾਂ ਨੂੰ, ਸਾਰੇ ਜਿਹੜੇ ਜਿੱਥੇ ਜਿੱਥੇ ਵੀ ਇਹ ਇਸ ਗੱਲ ਦਾ ਜਿਹੜਾ ਹੈਗਾ, ਇੱਕ ਤਾਂ ਪਹਿਲੀ ਗੱਲ ਤਾਂ ਇਹ ਆ ਜੀ। ਦੂਜੀ ਗੱਲ ਹੈ ਵੀ ਜਿਹੜੀ ਸਾਨੂੰ ਇਮਿਊਨ ਸਿਸਟਮ ਆ ਸਾਡਾ, ਉਹਨੂੰ ਤੰਦਰੁਸਤ ਰੱਖਣ ਵਾਸਤੇ ਜਿਹੜੀਆਂ ਚੀਜ਼ਾਂ ਦੀ ਲੋੜ ਆ ਆਪਣੀ ਖਾਦ ਖੁਰਾਕ ਦੇ ਵਿੱਚ, ਜਿਵੇਂ ਨਿੰਬੂ ਪਾਣੀ ਆ, ਮਸੰਬੀ ਆ, ਅਨਾਨਾਸ ਆ, ਹੋਰ ਜਿਹੜੇ ਵੀ ਜੂਸ ਨੇ, ਉਹ ਸਾਨੂੰ ਲੈਣ ਦੀ ਲੋੜ ਆ ਤਾਂ ਕਿ ਸਾਡਾ ਇਮਿਊਨ ਸਿਸਟਮ ਜਿਹੜਾ ਠੀਕ ਰਵੇ। ਉਸ ਤੋਂ ਇਲਾਵਾ ਜਿਹੜਾ ਹੈਗਾ ਆਪਣੇ ਆਸਾ ਪਾਸਾ ਜਿਹੜੀਆਂ ਜਿਹੜੀਆਂ ਬਿਮਾਰੀਆਂ ਸਾਨੂੰ ਆਮ ਮਤਲਬ ਹੁੰਦੀਆਂ ਨੇ, ਜਿਸ ਤਰ੍ਹਾਂ ਕੋਈ ਐਸਮੇ ਦਾ ਮਰੀਜ਼ ਆ ਜਾਂ ਕੋਈ ਹੋਰ ਹੈਗਾ, ਉਹਨਾਂ ਨੂੰ ਤਾਂ ਹੋਰ ਜ਼ਿਆਦਾ ਪਰਹੇਜ਼ ਕਰਨ ਦੀ ਲੋੜ ਆ। ਹਾਲਾਂਕਿ ਢਿੱਲੋਂ ਸਾਹਿਬ, ਇਹਦੇ ਵਿੱਚ ਥੋੜਾ ਜਿਹਾ ਵਿਚਾਰਨ ਦੀ ਲੋੜ ਆ, ਕਿਉਂਕਿ ਮਲੇਰੀਆ ਹੁੰਦਾ ਸੀ।
ਵਿਚਾਰ ਹਾਂ, ਇੱਕ ਇੱਕ ਇਸ਼ੂ ਤੇ ਆਪਾਂ ਗੱਲ ਕਰਾਂਗੇ, ਆਪਾਂ ਸਭ ਦੇ ਵਿਚਾਰ ਲੈ ਲਈਏ। ਤੇ ਘੁੰਮਣ ਸਾਹਿਬ, ਜਿੱਦਾਂ ਕਿ ਮਠਾੜੂ ਸਾਹਿਬ ਨੇ ਦੱਸਿਆ ਵੀ ਕਾਫੀ ਉਹਦੇ ਰੀਜ਼ਨ ਦੱਸਤੇ ਤੇ ਸੇਫਟੀ ਫੈਕਟਰ ਵੀ ਦੱਸਤੇ, ਤੇ ਕੀ ਲੱਗਦਾ ਤੁਹਾਨੂੰ ਵੀ ਸਾਡੇ ਲੋਕ ਇਹ ਸੇਫਟੀ ਫੋਲੋ ਕਰ ਰਹੇ ਨੇ ਜਾਂ ਇਸ ਨੂੰ ਟੋਟਲੀ ਇਗਨੋਰ ਕਰ ਰਹੇ ਨੇ?
ਅੱਛਾ ਜੀ, ਠੀਕ।
ਹਾਂਜੀ, ਸਭ ਤੋਂ ਪਹਿਲਾਂ ਢਿੱਲੋਂ ਸਾਹਿਬ, ਮਠਾੜੂ ਸਾਹਿਬ ਜੀ, ਸਤਿ ਸ੍ਰੀ ਅਕਾਲ। ਤੇ ਇਸ ਲਾਈਵ ਤੇ ਬੁਲਾਉਣ ਦਾ ਤੁਹਾਡੇ ਵਾਸਤੇ ਜਾਣੀ ਕਿ ਕਹਿ ਲਓ ਵੀ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ।
ਜਿੱਥੇ ਤੱਕ ਲੋਕ ਆ, ਲੋਕਾਂ ਦੇ ਵਿੱਚ ਮੈਂ ਵਿਚਰਦਾ ਵਾਂ ਬਹੁਤ ਜਗ੍ਹਾਵਾਂ ਦੇ ਉੱਤੇ, ਜਿਵੇਂ ਕੋਈ ਮੰਡੀਆਂ ਲੱਗੀਆਂ, ਜਿਹੜੀਆਂ ਲੋਅਰ ਕਲਾਸ ਜਾਂ ਲੋਅਰ ਮਿਡਲ ਕਲਾਸ ਆ ਜਿਹੜੀ, ਉਹ ਇਸ ਨੂੰ ਕੁਛ ਨਹੀਂ ਸਮਝਦੀ। ਉਹ ਤਾਂ ਇਹ ਸਮਝਦੇ ਆ ਵੀ ਇਹ ਪੁਆੜੇ ਸਰਕਾਰਾਂ ਨੇ ਪਵਾਏ ਹੋਏ ਆ। ਤੇ ਜਦ ਕਿ ਜੇ ਕੋਈ ਏਦਾਂ ਦੀ ਗੱਲ ਹੁੰਦੀ ਤਾਂ ਇੰਨੀਆਂ ਫਲਾਈਟਾਂ ਨਹੀਂ ਸੀ ਰੁਕਣੀਆਂ, ਇੰਨੇ ਲੋਕਾਂ ਦੇ ਬਿਜ਼ਨਸ ਨਹੀਂ ਸੀ ਖਰਾਬ ਹੋਣੇ ਤੇ ਇੰਨੀਆਂ ਮੌਤਾਂ ਨਹੀਂ ਹੋਣੀਆਂ। ਜਦੋਂ ਆਪਾਂ ਇੱਕ ਵਾਰੀ, ਤੁਸੀਂ ਯਾਦ ਹੋਣਾ ਤੁਹਾਨੂੰ, ਜਦੋਂ ਚਾਈਨਾ ਦੇ ਵਿੱਚ ਇਹ ਭਿਆਨਕ ਬਿਮਾਰੀ ਫੈਲੀ ਸੀ ਤਾਂ ਉੱਥੇ ਉਹਨਾਂ ਨੇ ਕੀ ਕੀਤਾ ਸੀਗਾ, ਸੂਰ ਸੀਗੇ, ਹੋਰ ਜਿਹੜੇ ਬੱਤਖਾਂ ਸੀ, ਹੋਰ ਪੰਛੀ ਸੀ, ਉਹਨਾਂ ਨੇ ਵੱਡੇ ਵੱਡੇ ਟੋਏ ਪੱਟ ਕੇ ਦੱਬਤੇ।
ਬਿਲਕੁਲ।
ਇੱਥੇ ਤੱਕ ਮਾਹੌਲ ਹੋਇਆ ਉੱਥੇ ਖਰਾਬ ਕਿ ਸੋਸ਼ਲ ਮੀਡੀਆ ਦੇ ਥਰੂ ਪਤਾ ਲੱਗਿਆ ਕਿ ਗੋਲੀਆਂ ਵੀ ਚੱਲੀਆਂ, ਉਹਨਾਂ ਨੇ ਆਪਦੇ ਬੰਦੇ, ਇੱਥੇ ਤੱਕ ਖਬਰਾਂ ਆਈਆਂ ਕਿ ਜਿਹੜੇ ਇਸ ਬਿਮਾਰੀ ਦੇ ਸ਼ਿਕਾਰ ਹੋਏ ਉਹਨਾਂ ਨੂੰ ਧੱਕੇ ਨਾਲ ਮਾਰਿਆ ਗਿਆ ਜਾਂ ਉਹਨਾਂ ਨੂੰ ਘਰਾਂ 'ਚ ਬੰਦ ਕੀਤਾ ਗਿਆ। ਉਹੋ ਜਿਹਾ ਭਿਆਨਕ ਮੰਜ਼ਰ ਸਾਡੇ ਇੱਥੇ ਇੰਡੀਆ 'ਚ ਹਜੇ ਆਇਆ ਨਹੀਂ, ਨਾ ਹੀ ਪ੍ਰਮਾਤਮਾ ਕਰੇ ਇਹੋ ਜਿਹਾ ਆਵੇ। ਪਰ ਅੱਜ ਦੀ ਡੇਟ ਦੇ ਵਿੱਚ ਵੀ corona ਦੇ 2110 ਮਾਮਲੇ ਆ ਜਿਹੜੇ ਉਹ ਰਿਕਾਰਡ ਹੋਏ ਆ ਅੱਜ ਦੇ, ਤੇ 61 ਮੌਤਾਂ ਜਿਹੜੀਆਂ ਨੇ 24 ਘੰਟੇ ਦੇ ਵਿੱਚ ਮੇਰੇ ਖਿਆਲ ਹੁਣ ਹੋਈਆਂ ਨੇ, ਤੇ 3800 ਦੇ ਕਰੀਬ ਪੁਲਿਸ ਮੁਲਾਜ਼ਮਾਂ ਨੂੰ ਇਹ corona ਹੋਇਆ, ਤੇ ਜਿਹਦੇ ਵਿੱਚੋਂ ਸਾਡੀ ਚਲੋ ਫਿਰ ਵੀ 77.32 ਜਿਹੜੀ ਆ ਸਿਹਤਯਾਬੀ ਦੀ ਜਿਹੜੀ ਦਰ ਆ, ਇਹ ਪ੍ਰਮਾਤਮਾ ਦੀ ਮਿਹਰ ਆ ਜਾਂ ਕਹਿ ਲਓ ਵੀ ਤੁਹਾਡਾ ਆਪਣਾ ਜਿੰਨਾ ਕੁ ਵੀ ਲੋਕ ਆ, ਜਿਹੋ ਜਿਹੇ ਆਪਾਂ ਦੇਸ਼ 'ਚ ਰਹਿੰਦੇ ਆ, ਉਹੋ ਜਿਹੀ ਸੋਚ ਦੇ ਮੁਤਾਬਕ ਫਿਰ ਵੀ ਇੱਥੇ 77.32 ਜਿਹੜੀ ਆ ਸਿਹਤਯਾਬੀ ਦੀ ਦਰ ਹੈਗੀ ਆ। ਪਤਾ ਨਹੀਂ ਕਿ ਸਾਡੇ ਕਿਚਨ ਦੇ ਵਿੱਚ ਹੀ ਇੰਨਾ ਕੁਛ ਹੈਗਾ, ਜਿਵੇਂ ਅਦਰਕ, ਲਸਣ, ਹੋਰ 50 ਤਰ੍ਹਾਂ ਦੇ ਮਸਾਲੇ ਹੈਗੇ ਆ, ਸ਼ਾਇਦ ਸਾਨੂੰ ਉਹ ਬਚਾ ਰਹੇ ਆ। ਤੇ ਪਰ ਫਿਰ ਵੀ ਬਾਜ਼ਾਰਾਂ ਦੇ ਵਿੱਚ ਇਸ ਬਾਰੇ ਕੋਈ ਸੀਰੀਅਸ ਨਹੀਂ ਸੋਚਿਆ ਜਾਂਦਾ, ਲੋਕ ਬਿਨਾਂ ਮਾਸਕ ਤੋਂ ਫਿਰਦੇ ਆ। ਈਵਨ ਕਿ ਲੀਡਰ ਵੀ ਆ ਜਿਹੜੇ, ਉਹ ਵੀ ਪਰਵਾਹ ਨਹੀਂ ਕਰਦੇ। ਤੇ ਮੇਰੇ ਕੋਲ ਇੱਕ ਲੀਡਰ ਕਹਿ ਲਓ ਵੀ MLA ਦਾ, ਜਿਹਨੂੰ ਜਾਣੀ ਕਿ ਕਾਫੀ ਵੋਟਾਂ ਪਈਆਂ ਨੇ, ਉਹ ਵੀ ਮੇਰੇ ਕੋਲੇ ਘਰੇ ਆਇਆ ਤੇ ਬਿਨਾਂ ਮਾਸਕ ਤੋਂ ਆਇਆ ਤੇ ਇਸ ਬਿਮਾਰੀ ਨੂੰ ਉਹਨੇ ਵੀ ਝੂਠਾ ਠਹਿਰਾਇਆ।
ਹਾਂ ਬਿਲਕੁਲ ਘੁੰਮਣ ਸਾਹਿਬ, ਮੈਂ ਇਸ ਗੱਲ ਨਾਲ ਪੂਰੀ ਸਹਿਮਤ ਹਾਂ। ਦੇਖੋ, ਲੀਡਰਾਂ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਲੋਕਾਂ ਨੂੰ ਗਾਈਡ ਕਰਨ 'ਚ ਤੇ ਲੋਕਾਂ ਨੂੰ ਸੱਚਾਈ ਦੱਸਣ 'ਚ, ਤੇ ਲੋਕਾਂ ਨੂੰ ਜੋ ਸੇਫਟੀ ਪ੍ਰੀਕਾਸ਼ਨ ਜਾਂ ਜਿਸ ਤਰ੍ਹਾਂ ਦਾ ਬਿਹੇਵ ਲੀਡਰ ਕਰਨਗੇ, ਲੋਕ ਉਸ ਨੂੰ ਫੋਲੋ ਕਰਦੇ ਨੇ, ਕਿਉਂਕਿ ਉਹ ਇੱਕ ਰੋਲ ਮਾਡਲ ਹੁੰਦੇ ਨੇ। ਹਾਂ, ਤੇ ਇਸ ਕਰਕੇ ਸਾਡੇ ਲੀਡਰ ਇੱਥੇ ਜਿੱਥੇ ਕਿ ਵੀ ਸ਼ਾਇਦ ਉਹਨਾਂ ਦੇ ਦਿਮਾਗ 'ਚ 22 ਦੀ ਇਲੈਕਸ਼ਨ ਜ਼ਿਆਦਾ ਹੈ ਬਜਾਏ ਕਿ corona ਦੇ। ਵੋਟਾਂ ਉਹਨਾਂ ਨੇ ਪਾਉਣੀਆਂ ਨੇ ਜੋ ਬਚਣਗੇ, ਪਰ ਬਚਾਉਣ ਵਾਲਿਆਂ ਨੂੰ ਕੋਈ ਤਰਜੀਹ ਉਹਨਾਂ ਦੀ ਹੈ ਨਹੀਂ। ਰੈਲੀਆਂ, ਮੁਜ਼ਾਹਰੇ, ਰੋਸ ਪ੍ਰਦਰਸ਼ਨਾਂ ਤੇ ਪੂਰਾ ਜ਼ੋਰ ਲੱਗਿਆ ਹੈ ਔਰ ਠੀਕ ਹੈ, ਕਰਨਾ ਹੱਕ ਬਣਦਾ ਹੈ, ਠੀਕ ਹੈ, ਮੰਨਦੇ ਹਾਂ ਅਸੀਂ ਡੈਮੋਕ੍ਰੇਸੀ 'ਚ ਹੱਕ ਬਣਦਾ ਹੈ, ਪਰ ਉੱਥੇ ਜੋ ਬੇਸਿਕ ਸੇਫਟੀ ਪ੍ਰੀਕਾਸ਼ਨਾਂ ਇਗਨੋਰ ਕੀਤੀਆਂ ਜਾਂਦੀਆਂ ਨੇ ਉਹ ਬੜਾ ਸ਼ਰਮਨਾਕ ਹੈ ਵੀ ਉੱਥੇ ਕਿਸੇ ਨੂੰ ਵੀ ਉਹ ਜਦੋਂ ਬੋਲਦੇ ਨੇ ਕਿਸੇ ਨੂੰ ਵੀ ਇਹ ਨਹੀਂ ਕਹਿੰਦੇ ਵੀ ਭਰਾਵੋ ਮਾਸਕ ਪਾ ਲਓ ਤੇ ਇੱਕ ਇੱਕ ਫੁੱਟ ਦੂਰ ਹੋ ਕੇ ਖੜ੍ਹ ਜਾਓ, ਬਲਕਿ ਜਦੋਂ ਪ੍ਰੈਸ ਕਾਨਫਰੰਸ ਵੀ ਹੁੰਦੀ ਹੈ ਜੋ ਕਿ ਦੋ ਚਾਰ ਬੰਦਿਆਂ ਨੇ ਕਰਨੀ ਹੁੰਦੀ ਹੈ, ਉੱਥੇ ਵੀ ਠੁੱਸ ਠੁੱਸ ਕੇ ਇੱਕ ਇੱਕ ਦੂਜੇ ਦੇ ਨਾਲ ਜੁੜ ਕੇ ਪਿੱਛੇ ਵੀ ਦੋ ਦੋ ਤਿੰਨ ਤਿੰਨ ਲਾਈਨਾਂ 'ਚ ਜੁੜ ਕੇ ਲੋਕਾਂ ਨੂੰ ਖੜਨ 'ਚ ਉਹ ਆਪ ਇਨਵਾਈਟ ਕਰਦੇ ਨੇ ਵੀ ਤੁਸੀਂ ਵੀ ਆ ਜਾਓ, ਤੁਸੀਂ ਵੀ ਆ ਜਾਓ, ਤਾਂ ਕਿ ਕਿਸੇ ਦੀ ਫੋਟੋ ਨਾ ਰਹਿ ਜਾਏ। ਹੁਣ ਇੱਥੇ ਲੋਕਾਂ ਨੂੰ ਲੱਗਦਾ ਵੀ ਲੀਡਰਾਂ ਨੂੰ corona ਨਹੀਂ ਹੋਵੇਗਾ। ਲੀਡਰਾਂ ਨੂੰ corona ਜ਼ਰੂਰ ਹੋਵੇਗਾ, ਪਰ ਉਹ ਬਚ ਜਾਣਗੇ ਕਿਉਂਕਿ ਉਹਨਾਂ ਕੋਲੇ ਸਿਹਤ ਦੀਆਂ ਬਹੁਤ ਵਧੀਆ ਸਹੂਲਤਾਂ ਨੇ। ਲੱਖਾਂ ਰੁਪਈਆ ਸਰਕਾਰ ਉਹਨਾਂ ਦੀਆਂ ਸਿਹਤਾਂ ਤੇ ਖਰਚਦੀ ਹੈ, ਕਰੋੜਾਂ ਰੁਪਈਏ ਬਾਦਲ ਸਾਹਿਬ ਨੇ USA treatment ਜਾ ਕੇ ਖਰਚੇ ਨੇ ਤੇ ਬਾਕੀ ਲੀਡਰਾਂ ਵੀ ਖਰਚੇ ਨੇ। ਪਰ ਜਦੋਂ ਇਹੀ corona ਕਿਸੇ ਗਰੀਬ ਆਦਮੀ ਨੂੰ ਹੋਏਗਾ ਤਾਂ ਉਹਦੇ ਕੋਲੇ ਹਸਪਤਾਲ, ਸਿਵਲ ਹਸਪਤਾਲ 'ਚ ਬਰਾਂਡੇ 'ਚ ਬੈੱਡ ਵੀ ਨਹੀਂ ਮਿਲੇਗਾ, ਪਾਣੀ ਵੀ ਨਹੀਂ ਮਿਲੇਗਾ। ਤੇ ਇਸ ਕਰਕੇ ਉਹਨਾਂ 'ਚ ਔਰ ਲੀਡਰਾਂ 'ਚ ਫਰਕ ਹੈ। ਮਰਨਾ ਉਹਨਾਂ ਲੋਕਾਂ ਨੇ ਜਿਨ੍ਹਾਂ ਨੂੰ ਮੁੱਢਲੀ ਸਿਹਤ ਸੇਵਾਵਾਂ ਵੀ ਨਹੀਂ ਮਿਲੀਆਂ। ਮੰਡਾੜੂ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੀਆਂ ਸਿਹਤ ਸੇਵਾਵਾਂ ਤੇ ਕਿੰਨਾ ਕੁ ਸਾਡਾ ਸਿਸਟਮ ਤਿਆਰ ਹੈ ਇਸ ਬਾਰੇ?
ਸਿਸਟਮ ਇਹ ਹੈ ਜੀ, ਜਿਹੜੇ ਅਮੀਰ ਲੋਕ ਨੇ, ਜਿਹੜੇ ਸਹਿੰਦੇ ਲੋਕ ਨੇ, ਸਾਡੇ ਲੀਡਰ ਲੋਕ ਨੇ, ਉਹਨਾਂ ਲਈ ਸੇਵਾਵਾਂ ਦਾ ਦਰਜਾ ਹੋਰ ਆ ਤੇ ਆਮ ਪਬਲਿਕ ਜਿਹੜੀ ਗਰੀਬ ਲੋਕ ਆ ਜਾਂ ਮੀਡੀਅਮ ਲੋਕ ਨੇ, ਉਹਨਾਂ ਦੀ ਦਰਜਾ ਹੋਰ ਆ। ਇਹ ਸਾਡੇ ਸਮਾਜ ਦੇ ਵਿੱਚ ਬਹੁਤ ਵੱਡੀ ਜਿਹੜੀ ਆ ਨਾ ਕੁਰੀਤੀ ਆ, ਮਤਲਬ ਬੁਰਾਈ ਆ ਮਤਲਬ। ਤੇ ਜਦੋਂ ਜਿਹੜਾ ਬੰਦਾ ਜਿਹਨੂੰ ਲੋੜ ਆ, ਜਿਹੜੇ ਬੰਦੇ ਕੋਲ ਪੈਸੇ ਨਹੀਂ ਆ, ਜਿਹੜਾ ਇਲਾਜ ਕਰਾਉਣ ਤੋਂ ਮਤਲਬ ਵਾਂਝਾ ਰਹਿ ਜਾਂਦਾ ਉਹ। ਹੁਣ ਇਸ ਵੇਲੇ ਮੈਂ ਇੱਕ ਗੱਲ ਨੋਟ ਕੀਤੀ ਆ, ਮੈਂ ਆਪਾਂ ਉਸ ਇਸ਼ੂ ਤੇ ਥੋੜਾ ਜਿਹਾ ਗੱਲ ਜਿਹੜੀ ਰਹਿ ਗਈ ਸੀ ਮੇਰੀ, ਵੀ ਅੱਜ ਲੋਕ ਜਿਹੜੇ ਆ ਘਰਾਂ ਦੇ ਵਿੱਚ ਘੱਟ ਮਰ ਰਹੇ ਆ, ਹਸਪੀਟਲਾਂ ਦੇ ਵਿੱਚ ਜ਼ਿਆਦਾ ਮਰ ਰਹੇ ਆ। ਸਾਨੂੰ ਇਹੀ ਜਿਹੜੀ ਹੈ ਭਰਮ ਭੁਲੇਖੇ ਲੋਕਾਂ ਵਿੱਚ ਪੈ ਰਹੇ ਆ ਵੀ ਅਫਵਾਹਾਂ ਤਾਂ ਹੀ ਫੈਲਦੀਆਂ ਨੇ ਵੀ ਲੋਕਾਂ ਦੇ ਪਹਿਲਾਂ ਮੌਤਾਂ ਹੁੰਦੀਆਂ ਸੀਗੀਆਂ 5, 5.5 ਲੱਖ ਵਰਲਡ ਵਿੱਚ ਮੌਤ ਰੋਜ਼ ਦੀ ਹੁੰਦੀ ਸੀਗੀ। ਮੌਤਾਂ ਹੁਣ ਵੀ ਹੁੰਦੀਆਂ ਨੇ, ਪਰ ਇਹ ਭਰਮ ਭੁਲੇਖੇ ਪੈਣਾ ਇੱਕ ਸੁਭਾਵਿਕ ਜਾਂ ਕੁਦਰਤੀ ਗੱਲ ਆ ਵੀ ਜਿਹੜੇ ਜਦੋਂ ਲੋਕ ਇਹ ਵੇਖਦੇ ਆ ਵੀ ਅਮੀਰ ਆਦਮੀ ਜਾਂਦੇ ਆ, ਦਾਖਲ ਹੁੰਦੇ ਆ, ਇਲਾਜ ਉਹਨਾਂ ਦਾ ਵਧੀਆ ਹੁੰਦਾ, ਉਹ ਰਾਜੀ ਹੋ ਕੇ ਘਰ ਆ ਜਾਂਦੇ ਆ। ਆਪਣੇ ਕੋਲ ਮਿਸਾਲਾਂ ਨੇ ਜਿਵੇਂ ਅਮਿਤਾਭ ਬੱਚਨ ਆ ਜਾਂ ਹੋਰ ਜਿਹੜੇ ਲੀਡਰ ਹੈਗੇ ਨੇ, ਉਹ ਸਾਰੇ ਠੀਕ ਹੋ ਜਾਂਦੇ ਆ। ਗਰੀਬ ਆਦਮੀ ਜਾਂਦਾ ਹੈ, ਉਹਨੂੰ ਘੰਟੇ ਬਾਅਦ ਉਹਦੀ ਡੈੱਡ ਬਾਡੀ ਦੇ ਦਿੰਦੇ ਨੇ, ਕਹਿੰਦੇ ਜੀ ਇਹਦੀ ਡੈਥ ਹੋ ਗਈ। ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਉਹ ਜਾਂਦੇ ਆ ਉੱਥੇ, ਉਹਦਾ ਇਲਾਜ ਕਰਨ ਦੀ, ਐਕਸੀਡੈਂਟ ਦਾ ਇਲਾਜ ਕਰਨ ਦੀ ਬਜਾਏ ਉਹਨਾਂ ਨੂੰ corona ਪੋਜ਼ਿਟਿਵ ਕਹਿ ਕੇ ਤੇ ਇਹ ਜਿਹੜਾ ਹੈ ਉਹ ਉਹਦੀ ਡੈੱਡ ਬਾਡੀ ਜਿਹੜੀ ਆ ਉਹ ਪੈਕਅਪ ਕਰਕੇ ਦੇ ਦਿੰਦੇ ਆ।
ਹਾਂ, ਦੇਖੋ ਮਠਾੜੂ ਸਾਹਿਬ,
ਤੇ ਅਸੀਂ ਇਹ ਗੱਲਾਂ ਇਸੇ ਕਰਕੇ ਢਿੱਲੋਂ ਸਾਹਿਬ, ਅਫਵਾਹ ਫੈਲਣ ਦਾ ਜਿਹੜਾ ਨਾ, ਇਹ ਗੱਲ ਕੁਦਰਤੀ ਗੱਲ ਆ ਵੀ ਲੋਕਾਂ ਦੇ ਵਿੱਚ ਭਰਮ ਭੁਲੇਖੇ ਜਿਹੜੇ ਆ, ਇਹ ਤਾਂ ਜਿਹੜਾ ਸਿਹਤ ਵਿਭਾਗ ਆ ਉਹ ਬੇਸ਼ੱਕ ਉਹ ਕਹਿ ਰਹੇ ਨੇ, ਲੇਕਿਨ ਇਹਦੇ ਵਿੱਚ ਕੀ ਹੋ ਰਿਹਾ, ਲੋਕਾਂ ਨੂੰ ਤਸੱਲੀ ਕਰਾਉਣ ਦੀ ਲੋੜ ਆ ਉਹਨਾਂ ਦੀ।
ਦੇਖੋ ਮਠਾੜੂ ਸਾਹਿਬ, ਕੁਝ ਗੱਲਾਂ ਜੋ ਤੁਸੀਂ ਕਹਿ ਰਹੇ ਹੋ, ਮੈਂ ਦੋ ਗੱਲਾਂ ਤੇ ਇਸ ਤੇ ਕਹਿਣਾ। ਪਹਿਲੀ ਗੱਲ ਤਾਂ ਅਮੀਰ ਔਰ ਗਰੀਬ ਚ ਵੀ ਸ਼ਾਇਦ ਅਮੀਰ ਕੋਈ ਵੀ ਨਹੀਂ ਮਰਦਾ। ਪ੍ਰਣਬ ਮੁਖਰਜੀ ਕੋਈ ਮਾੜੇ ਘਰੋਂ ਨਹੀਂ ਸੀ, ਮਰ ਗਏ। ਇੱਥੇ ਜੋ ਗਰੀਬ ਜਾ ਕੇ ਮਰਦੇ ਨੇ ਜ਼ਿਆਦਾ ਇਹ ਹੈ ਵੀ ਇਗਨੋਰੈਂਸ। ਗਰੀਬ ਆਦਮੀ ਪਹਿਲਾਂ ਟੋਟਕੇ ਵਗੈਰਾ ਚ ਚਾਰੇ ਇਸਤੇਮਾਲ ਕਰਦਾ ਹੈ ਤੇ ਹਸਪਤਾਲ ਜਾ ਕੇ ਹੀ ਲੋਕ ਮਰਦੇ ਹੁੰਦੇ ਨੇ, ਕਿਉਂਕਿ ਹਸਪਤਾਲ ਲੋਕ ਲਾਸਟ ਉਮੀਦ ਨਾਲ ਲੈ ਕੇ ਜਾਂਦੇ ਨੇ। ਸੀਐਮਸੀ, ਡੀਐਮਸੀ ਵੱਡੇ ਹਸਪਤਾਲ ਨੇ, ਲੋਕ ਸਾਰੇ ਪੰਜਾਬ ਚੋਂ ਇੱਥੇ ਕੋਈ ਵੀ ਚਾਹੇ ਉਹ ਐਕਸੀਡੈਂਟ ਦਾ ਵੀ ਕੇਸ ਹੋਵੇ ਤੇ ਲਾਸਟ ਉਮੀਦ ਲੈ ਕੇ ਆਉਂਦੇ ਨੇ। ਨੈਚੁਰਲੀ ਜਦ ਜਿੱਥੇ ਲਾਸਟ ਉਮੀਦ ਨਾਲ ਲੋਕ ਆਉਂਦੇ ਨੇ ਤੇ ਉੱਥੇ ਡੈਥ ਵੀ ਜ਼ਿਆਦਾ ਹੋਣਗੀਆਂ, ਕਿਉਂਕਿ ਲੋਕ ਪਹਿਲਾਂ ਉਹਨੂੰ ਟਰੀਟ ਕਰਨ ਦੀ ਜਾਂ ਲੁਕਾਉਣ ਦੀ ਵੀ ਕੋਸ਼ਿਸ਼ ਕਰਦੇ ਨੇ ਤੇ ਫਿਰ ਜਦੋਂ ਜ਼ਿਆਦਾ ਵੱਧ ਜਾਂਦਾ ਤੇ ਹਸਪੀਟਲ ਦਾ ਸੀਰੀਅਸ ਕੇਸ ਹੀ ਆਉਂਦੇ ਨੇ। ਅੱਜ ਤਾਂ ਹੁਣ ਤਾਂ ਸਰਕਾਰ ਨੇ ਵੀ ਕਹਿਤਾ ਤੁਸੀਂ ਆਪਦੇ ਘਰੇ ਹੀ ਇਕਾਂਤਵਾਸ 'ਚ ਚਲੇ ਜਾਓ ਤੇ ਉੱਥੇ ਹੀ ਇਸ ਦਾ ਇਲਾਜ ਇਹੀ ਹੈ। ਦੇਖੋ ਭਾਰਤ ਵਿੱਚ ਜੋ ਫਰਕ ਹੈ, ਸਾਡੇ ਲਈ ਜੋ ਵੱਡਾ ਐਡਵਾਂਟੇਜ ਹੈ ਇਸ ਚੋਂ, ਸਾਡੇ BCG ਵਗੈਰਾ ਜੋ ਵੈਕਸੀਨੇਸ਼ਨ ਹੋਈ ਹੋਈ ਹੈ ਉਹ ਇੱਕ ਬਹੁਤ ਵੱਡਾ ਐਡਵਾਂਟੇਜ ਹੈ, ਕਿਉਂਕਿ ਬਾਹਰਲੇ ਮੁਲਕਾਂ 'ਚ ਵੈਕਸੀਨੇਸ਼ਨ ਬੰਦ ਹੋ ਗਈ, ਸਾਡੇ ਮਲੇਰੀਆ ਕਰਕੇ ਵੈਕਸੀਨੇਸ਼ਨ ਹੈ, ਇਸ ਕਰਕੇ ਬਾਡੀ ਰੈਜ਼ਿਸਟੈਂਸ ਸਾਡੇ ਜ਼ਿਆਦਾ ਹੈ, ਇਸ ਕਰਕੇ ਡੈਥ ਰੇਟ ਸਾਡਾ ਬਹੁਤ ਜ਼ਿਆਦਾ ਘੱਟ ਹੈ, ਲੈਸ ਦੈਨ 2% ਹੈ, ਜਦੋਂ ਕਿ ਅਮਰੀਕਾ 'ਚ 6-7% ਹੈ। ਉਸ ਹਿਸਾਬ ਨਾਲ ਸਾਡੇ ਟੈਸਟਿੰਗ ਵੀ ਬਹੁਤ ਘੱਟ ਹੈ, ਇਸ ਕਰਕੇ ਫਿਗਰ ਜਿੰਨੇ ਆਏ ਨੇ ਹੋ ਸਕਦਾ ਐਕਚੁਅਲੀ ਉਸ ਤੋਂ ਜ਼ਿਆਦਾ ਹੋਣ। ਘੁੰਮਣ ਸਾਹਿਬ, ਕੀ ਤੁਸੀਂ ਕਹਿਣਾ ਚਾਹੋਗੇ ਟੈਸਟਿੰਗ ਬਾਰੇ? ਕਿੰਨੇ ਕੁ ਲੋਕ ਟੈਸਟ ਵਲੰਟਰੀਲੀ ਕਰਾਉਂਦੇ ਨੇ ਜਾਂ ਕਿੰਨੇ ਕੁ ਅੱਜ ਕੱਲ੍ਹ ਚੱਲਿਆ ਵੀ ਅਸੀਂ ਟੈਸਟ ਨਹੀਂ ਕਰਾਉਣਾ ਜੀ ਤੇ ਪਿੰਡਾਂ 'ਚ ਵੜਨ ਨਹੀਂ ਦੇਣਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਮੂਰਖਤਾ ਵੀ ਪਿੰਡਾਂ 'ਚ ਵੜਨ ਨਹੀਂ ਦੇਣਾ ਜਾਂ ਟੈਸਟ ਨਹੀਂ ਕਰਾਉਣਾ, ਪਰ ਇੱਥੇ ਲੋਕਾਂ ਦੀ ਸੋਚ ਇਹੀ ਆ। ਕੱਲ ਵੀ ਮੇਰੀ ਕਿਸੇ ਨਾਲ ਗੱਲ ਹੋਈ ਸੀ, ਕੱਲ ਇੱਕ ਦੋ ਤਿੰਨ ਟੈਸਟ ਇੱਥੇ ਟੈਸਟ ਦਾ ਕੈਂਪ ਲੱਗਿਆ ਸੀ ਨੇੜੇ ਹੀ ਜਿੱਥੇ ਮੇਰੀ ਰਿਹਾਇਸ਼ ਆ, ਤੇ ਮੈਂ ਜਦੋਂ ਇੱਕ ਲੋਕਾਂ ਨੂੰ ਕਿਹਾ ਕਿ ਵੀ ਜਾ ਕੇ ਟੈਸਟ ਕਰਾ ਲਓ, ਉਹ ਕਹਿੰਦੇ ਜੀ ਅਸੀਂ ਨਿਗਾਹ 'ਚ ਆ ਜਾਂਗੇ, ਨਿਗਾਹ 'ਚ ਆ ਜਾਂਗੇ। ਮੈਂ ਕਿਹਾ ਵੀ ਨਿਗਾਹ ਦੇ ਵਿੱਚ ਵੀ ਆ ਗਏ, ਜਿਵੇਂ ਆਪਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਵੀ ਜੇ ਤੁਸੀਂ ਨਿਗਾਹ 'ਚ ਵੀ ਆ ਗਏ ਤੁਸੀਂ ਆਪਦੇ ਘਰੇ ਕੁਆਰੰਟਾਈਨ ਹੋ ਜਾਓ, ਪਰ ਉਹ ਕਹਿੰਦੇ ਜੀ ਅਸੀਂ ਨਿਗਾਹ 'ਚ ਆ ਜਾਂਗੇ, ਜੇ ਸਾਨੂੰ ਚੱਕ ਕੇ ਲੈ ਜਾਣਗੇ ਉੱਥੇ ਜਾ ਕੇ, ਜੇ ਅਸੀਂ ਨਹੀਂ ਵੀ ਹੋਇਆ ਸਾਨੂੰ। ਤੇ ਲੋਕਾਂ ਨੂੰ ਪਹਿਲੀ ਗੱਲ ਤਾਂ ਭਰੋਸਾ ਹੀ ਨਹੀਂ ਕਿ ਇਹਨਾਂ ਦੀਆਂ ਜਿਹੜੀਆਂ ਟੈਸਟ ਕਿੱਟਾਂ ਨੇ, ਟੈਸਟ ਕਿੱਟਾਂ ਉਹ ਸਹੀ ਦੱਸਦੀਆਂ ਜਾਂ ਨਹੀਂ ਦੱਸਦੀਆਂ, ਕਿਉਂਕਿ ਪਿੱਛੇ ਜੇ ਇੱਕ ਅੰਮ੍ਰਿਤਸਰ ਦੇ ਵਿੱਚ ਘਪਲਾ ਵੀ ਹੋਇਆ ਸੀਗਾ ਜਿਹਦੇ ਵਿੱਚ ਲੈਬ ਵਾਲਿਆਂ ਨੇ ਪਹਿਲਾਂ ਤਾਂ ਟੈਸਟ ਪੋਜ਼ਿਟਿਵ ਕਰ ਦਿੰਦੇ, ਕਿਉਂਕਿ ਸਾਡੇ ਜੀ ਇੱਥੇ ਸਭ ਤੋਂ ਪਹਿਲਾਂ ਨਾ ਪੈਸਾ ਬਣਾਉਣ ਤੇ ਆ ਜਾਂਦੇ ਆ ਲੋਕ। ਤੇ ਲੈਬ ਵਾਲੇ ਕੀ ਕਰਦੇ, ਉਹਨਾਂ ਨੂੰ ਟੈਸਟ ਕਰਨਾ, ਟੈਸਟ ਕਰਨ ਤੋਂ ਬਾਅਦ ਬੰਦੇ ਨੂੰ ਪੋਜ਼ਿਟਿਵ ਕਰ ਦੇਣਾ, ਪੋਜ਼ਿਟਿਵ ਕਰਨ ਤੋਂ ਬਾਅਦ ਫਿਰ ਉਹ ਡਾਕਟਰਾਂ ਨੇ ਉਹਦੇ ਤੋਂ ਪੈਸੇ ਬਣਾਉਣੇ, ਪੈਸੇ ਬਣਾ ਕੇ ਉਸ ਤੋਂ ਬਾਅਦ ਉਹਨੂੰ ਫਿਰ ਨੈਗੇਟਿਵ ਕਰ ਦੇਣਾ, ਤੇ ਇਹੋ ਜਿਹਾ ਕੁਝ ਵੀ ਹੋ ਰਿਹਾ। ਈਵਨ ਕਿ ਇੱਥੇ ਹੁਣ ਸੈਨੀਟਾਈਜ਼ਰ, ਅੱਗੇ ਜਦੋਂ ਕਿ ਇਹ ਬਿਮਾਰੀ ਫੈਲੀ ਸੀ, ਸੈਨੀਟਾਈਜ਼ਰ ਆ ਜਿਹੜਾ ਉਹ ਮਿਲਣੋਂ ਬੰਦ ਹੋ ਗਏ ਸੀਗੇ, ਉਹਦੀ ਬਲੈਕ ਹੋਣੀ ਸ਼ੁਰੂ ਹੋ ਗਈ ਸੀ। ਅੱਜ ਦੀ ਡੇਟ ਦੇ ਵਿੱਚ ਇੱਥੇ ਮੈਂ ਕਈ ਦੇਖਦਾ ਹੁੰਦਾ ਕਿ ਨਕਲੀ ਸੈਨੀਟਾਈਜ਼ਰ ਵੀ ਇੱਥੇ ਵਿਕਦੇ ਆ। ਪਰ ਜਿਹੜਾ ਸਵਾਲ ਤੁਸੀਂ ਪੁੱਛਿਆ ਕਿ ਟੈਸਟਿੰਗ ਦਾ, ਮੇਰੇ ਹਿਸਾਬ ਨਾਲ ਜੇ ਟੈਸਟ ਹੁੰਦਾ ਕਿਸੇ ਗਰੀਬ ਆਦਮੀ ਦਾ ਹੁੰਦਾ, ਈਵਨ ਕਿ ਚਾਹੇ ਮਿਡਲ ਕਲਾਸ ਦਾ ਵੀ ਹੁੰਦਾ, ਹਾਈ ਮਿਡਲ ਕਲਾਸ ਦਾ ਵੀ ਹੁੰਦਾ, ਜੇ ਫ੍ਰੀ 'ਚ ਹੁੰਦਾ ਜਾਂ ਥੋੜੇ ਪੈਸਿਆਂ 'ਚ ਹੁੰਦਾ, ਬੰਦੇ ਨੂੰ ਕਰਾ ਲੈਣਾ ਚਾਹੀਦਾ।
ਹਾਂ, ਬਿਲਕੁਲ ਸਹੀ ਗੱਲ ਹੈ। ਜੋ ਇੱਕ ਵੱਡਾ ਫੈਕਟਰ ਉੱਭਰ ਕੇ ਆ ਰਿਹਾ ਵੀ ਸਾਡੀ ਜੋ ਪੈਸਾ ਬਣਾਉਣ ਦੀ ਨੀਤ ਹੈ ਉਹ ਸਾਡੇ ਤੇ ਹਾਵੀ ਹੋ ਜਾਂਦੀ ਹੈ, ਸਾਡੇ ਬਿਜ਼ਨਸਮੈਨਾਂ ਤੇ ਹਾਵੀ ਹੋ ਜਾਂਦੀ ਹੈ। ਔਰ ਫਿਰ ਜੋ ਵੀ ਦੁਕਾਨਦਾਰ ਨੇ ਜਾਂ ਵੱਡੇ ਨੇ, ਮੈਂ ਸਾਰੇ ਨਹੀਂ ਕਹਿ ਰਿਹਾ, ਪਰ ਕੁਝ ਤਬਕਾ ਜਿਨ੍ਹਾਂ ਦਾ ਹਮੇਸ਼ਾ ਏਮ ਇਹ ਹੁੰਦਾ ਵੀ ਕਿਸੇ ਵੀ ਕ੍ਰਾਈਸਿਸ ਦੇ ਵਿੱਚੋਂ ਅਸੀਂ ਪੈਸਾ ਬਣਾਉਣਾ ਹੈ। ਔਰ ਮੈਡੀਕਲ ਦਾ ਖੇਲ ਜੋ ਹੈ ਇਹ ਬਹੁਤ ਖਤਰਨਾਕ ਹੁੰਦਾ ਜਾ ਰਿਹਾ। ਪਹਿਲਾਂ ਇਹ ਸਟੰਟ ਪਾਉਣ 'ਚ ਹੁੰਦਾ ਸੀ ਵੀ ਸਟੰਟ ਦੀ ਲੋੜ ਹੈ ਜਾਂ ਨਹੀਂ ਹੈ, ਪਾ ਦਿੰਦੇ ਆ ਤੇ ਕਿੰਨੇ ਵੀ ਰੇਟ ਦਾ ਸਟੰਟ ਪਾ ਜਾਵੇ। ਹੁਣ ਇੱਥੇ ਪੋਜ਼ਿਟਿਵ ਨੂੰ ਨੈਗੇਟਿਵ, ਨੈਗੇਟਿਵ ਨੂੰ ਪੋਜ਼ਿਟਿਵ ਖੇਡ ਕਰਨ, ਜੋ ਟੈਸਟ ਕਰਨ ਦੀ ਖੇਡ ਵੀ ਚੱਲ ਰਹੀ ਹੈ, ਕਿਉਂਕਿ ਕਈ ਸਟੇਟਾਂ 'ਚ ਜਾਂ ਬਾਹਰ ਜਾਣ ਵੇਲੇ ਤੁਹਾਨੂੰ ਕਰੋਨਾ ਦਾ ਟੈਸਟ ਕਰਾਉਣਾ ਪੈਂਦਾ ਹੈ ਔਰ ਉੱਥੇ ਕਈ ਲੈਬਾਂ ਸ਼ਰੇਆਮ ਇਹ ਕਰ ਰਹੀਆਂ ਵੀ ਤੁਹਾਨੂੰ ਪੋਜ਼ਿਟਿਵ ਰਿਪੋਰਟ ਚਾਹੀਦੀ ਹੈ ਜਾਂ ਨੈਗੇਟਿਵ ਰਿਪੋਰਟ ਚਾਹੀਦੀ ਹੈ, ਉਸ ਤਰ੍ਹਾਂ ਦੀ ਰਿਪੋਰਟ ਬਣਾ ਕੇ ਤੁਹਾਡਾ ਕੰਮ ਸਾਰ ਦਿਆਂਗੇ, ਤੇ ਮੂੰਹ ਮੰਗੇ ਪੈਸੇ ਲੋਕ ਉਹਨਾਂ ਨੂੰ ਦੇਣ ਨੂੰ ਤਿਆਰ ਨੇ, ਬਜਾਏ ਕਿ ਆਪਦੀ ਸਿਹਤ ਤੇ ਗੌਰ ਕਰਨ। ਜੇ ਕੋਈ ਪੋਜ਼ਿਟਿਵ ਹੈ ਪਰ ਉਹ ਅੱਜ ਬਾਹਰ ਜਾਣਾ ਚਾਹੁੰਦਾ, ਉਹਦੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਕਿਸੇ ਵੀ ਤਰ੍ਹਾਂ ਨੈਗੇਟਿਵ ਰਿਪੋਰਟ ਕਿੱਥੋਂ ਮਿਲ ਜੇ, ਉਹ ਚਾਹੇ 20 ਬੰਦਿਆਂ ਨੂੰ ਇਨਫੈਕਟ ਕਰਦਾ ਹੋਇਆ ਵਾਪਸ ਆਪਦੇ ਗੰਤਵ ਤੇ ਪਹੁੰਚ ਜਾਵੇ ਤੇ ਉਹਨੂੰ ਕਿਸੇ ਦੀ ਕੋਈ ਚਿੰਤਾ ਨਹੀਂ ਹੈ। ਇਹ ਸਾਡੀ ਜਿਹੜੀ ਸੋਚ ਹੈ ਮਾੜੀ ਹੈ। ਮਠਾੜੂ ਸਾਹਿਬ, ਇੱਕ ਗੱਲ ਹੋਰ ਹੈ ਵੀ ਪਿੱਛੇ ਜੇ ਬੜੀਆਂ ਫੇਸਬੁੱਕ ਤੇ ਵੀ ਮੁਹਿੰਮਾਂ ਚੱਲੀਆਂ ਵੀ ਕਿਡਨੀਆਂ ਕੱਢ ਲੈਂਦੇ ਨੇ ਉਹ ਕਰੋਨਾ ਵਾਲਿਆਂ ਦੇ ਜਿਹੜੇ ਪੇਸ਼ੈਂਟ ਨੇ, ਉਹਨਾਂ ਦੇ ਕਿਡਨੀਆਂ ਕੱਢਣੇ, ਤੇ ਕਿੰਨੀ ਕੁ ਸੱਚਾਈ ਤੁਹਾਨੂੰ ਇਸ ਗੱਲ 'ਚ ਲੱਗਦੀ ਹੈ ਤੇ ਕਿੰਨੇ ਕੁ ਬੰਦੇ ਤੁਸੀਂ ਜਾਣਦੇ ਹੋ ਜਿਨ੍ਹਾਂ ਦੀ ਕਿਡਨੀ ਕੱਢੀ ਗਈ?
ਅਸੀਂ ਇਹ ਗੱਲਾਂ ਢਿੱਲੋਂ ਸਾਹਿਬ ਸੁਣਦੇ ਹਾਂ, ਟੀਵੀ ਤੇ ਸੋਸ਼ਲ ਮੀਡੀਆ ਤੇ ਵੇਖਦੇ ਹਾਂ। ਇਹ ਗੱਲਾਂ ਜਿਹੜੀਆਂ ਸੱਚਾਈ ਦਾ ਤੇ ਦੇਖੋ ਆਪਾਂ ਕੁਝ ਕਹਿ ਨਹੀਂ ਸਕਦੇ ਸੱਚਾਈ ਕਿੰਨੀ ਗੱਲ, ਲੇਕਿਨ ਇਸ ਗੱਲ ਦਾ ਤਾਂ ਆਪਾਂ ਨੂੰ ਗਿਆਨ ਆ ਵੀ ਜਿਹੜੇ ਕਰੋਨਾ ਦੇ ਮਰੀਜ਼ ਆ ਉਹਨਾਂ ਦੀਆਂ ਕਿਡਨੀਆਂ ਬੇਸ਼ੱਕ ਨਹੀਂ ਕੱਢਣਗੇ ਜਾਂ ਨਹੀਂ ਉਹ ਕਰਨਗੇ, ਕਿਉਂਕਿ ਉਹ ਕਿਸੇ ਕੰਮ ਨਹੀਂ ਆਣੀਆਂ। ਤੇ ਇੰਨੇ ਹਸਪੀਟਲ ਵੀ ਨਹੀਂ ਹੈਗੇ ਜਿਹੜੇ, ਕਿਉਂਕਿ ਉਹਦੀ ਇੱਕ ਪ੍ਰੋਸੀਜਰ ਆ ਕਿਡਨੀਆਂ ਕੱਢ ਕੇ ਦੂਜੇ ਪਾਸੇ ਲਾਉਣ ਦਾ। ਜੇ ਕਿਡਨੀਆਂ ਕੱਢ ਕੇ ਉਹਨਾਂ ਦੇ ਕੋਈ ਮਤਲਬ ਉਹ ਕੋਈ ਸਿਸਟਮ ਹੈਗਾ, ਜਿਵੇਂ ਬਲੱਡ ਬੈਂਕ ਆ, ਇਸ ਤਰ੍ਹਾਂ ਕੋਈ ਮਤਲਬ ਉਹਨਾਂ ਨੂੰ ਬਚਾ ਕੇ ਰੱਖਣ ਦਾ ਕੋਈ ਪ੍ਰਬੰਧ ਹੋਵੇ, ਡਾਕਟਰਾਂ ਕੋਲ ਹੁੰਦਾ ਹੋਵੇ, ਤੇ ਉਹ ਇੱਕ ਵੱਖਰੀ ਗੱਲ ਆ। ਉਹ ਉਹਨਾਂ ਦੇ ਕੱਢੇ ਜਾ ਸਕਦੇ ਜਿਨ੍ਹਾਂ ਦਾ ਕੋਈ ਐਕਸੀਡੈਂਟ ਹੋਇਆ ਜਾਂ ਜਿਹੜੇ corona ਦੇ ਮਰੀਜ਼ ਨਹੀਂ ਹੈਗੇ, ਹਸਪੀਟਲ ਵਿੱਚ ਗਏ, ਜਾਂ ਉਹਨਾਂ ਤੇ ਆਪਾਂ ਸੰਭਾਵਨਾ ਕਰ ਸਕਦੇ ਵੀ ਮੇਬੀ ਵੀ ਉਹ ਕੀਤਾ ਜਾ ਸਕਦਾ। ਦੂਜੀ ਗੱਲ ਮੈਂ ਜਿਹੜੀ ਅੱਜ ਦੀ ਜਿਹੜੀ ਗੱਲ ਆਪਾਂ ਹੁਣੇ ਤੁਸੀਂ ਕਰ ਰਹੇ ਸੀਗੇ ਵੀ ਇੱਕ ਗੱਲ ਚੰਗੀ ਹੋ ਗਈ ਵੀ ਜਿਹੜਾ ਪਹਿਲਾਂ 4200 ਰੁਪਏ ਦਾ ਟੈਸਟ ਹੁੰਦਾ ਸੀ, ਅੱਜ 250 ਰੁਪਏ ਤੇ ਆ ਗਿਆ। ਦੂਜੀ ਗੱਲ ਇਹ ਸੀ ਵੀ ਜ਼ਬਰਦਸਤੀ ਫੜ ਫੜ ਕੇ ਕੁਆਰੰਟਾਈਨ ਕਰਨਾ, ਘਰਾਂ ਤੋਂ ਦੂਰ ਦੂਰ ਕਿਤੇ, ਜਿਸ ਤਰ੍ਹਾਂ ਪਸ਼ੂਆਂ ਨੂੰ ਇੱਕ ਵਾੜੇ 'ਚ ਵਾੜ ਕੇ ਉਹਨਾਂ ਨੂੰ ਜ਼ਬਰਦਸਤੀ ਬੰਦ ਕਰ ਦਿੱਤਾ ਜਾਂਦਾ, ਉਹਦੇ ਤੋਂ ਨਿਜਾਤ ਮਿਲੀ ਆ। ਲੋਕ ਆਪਣੇ ਘਰਾਂ ਦੇ ਵਿੱਚ ਕੁਆਰੰਟਾਈਨ ਰਹਿਣਗੇ ਤੇ ਕੋਈ ਚੰਗੀ ਗੱਲ ਆ, ਕਿਉਂਕਿ ਉਹਨਾਂ ਦਾ ਘਰ ਦਾ ਪਰਿਵਾਰ ਉਹਨਾਂ ਤੋਂ ਕੋਈ ਮਤਲਬ ਇਹ ਨਹੀਂ ਹੋਏਗਾ ਵੀ ਪਤਾ ਨਹੀਂ ਉਹ ਉਹਨਾਂ ਦੀ ਕੋਈ ਸੇਵਾ ਹੋ ਰਹੀ। ਦੇਖੋ, ਇੱਕ ਗੱਲ ਹੈਗੀ ਹੈ ਢਿੱਲੋਂ ਸਾਹਿਬ ਵੀ ਜਦੋਂ ਅਜੇ ਤੱਕ ਵੈਕਸੀਨ ਕੋਈ ਤਿਆਰ ਨਹੀਂ ਹੋਈ, ਠੀਕ ਹੈ, ਬਹੁਤ ਲੋਕ ਠੀਕ ਵੀ ਹੋਏ ਨੇ ਹਸਪਤਾਲਾਂ ਦੇ ਵਿੱਚ।
ਹਾਂਜੀ
ਮਤਲਬ ਆਪਾਂ ਦੇਖਦੇ ਜੇ 12 ਲੱਖ ਮਰੀਜ਼ ਮਤਲਬ ਪੋਜ਼ਿਟਿਵ ਆਏ ਨੇ ਤੇ 9 ਲੱਖ ਉਹਨਾਂ ਚੋਂ ਠੀਕ ਹੋ ਗਏ। ਹੁਣ ਦਵਾਈ ਕੋਈ ਨਹੀਂ ਹੈਗੀ, ਦਵਾਈ ਕੋਈ ਨਹੀਂ ਹੈਗੀ, ਠੀਕ ਹੋ ਗਏ, ਉਹਨਾਂ ਦਾ ਜਿਹੜਾ ਹੈ ਉਹ ਪਲਾਜ਼ਮਾ ਜਿਹੜਾ ਹੈ ਉਹ ਲਿਆ ਜਾ ਰਿਹਾ ਹੈ। ਤੇ ਇਹ ਸਾਡੀ ਸਮਝ ਤੋਂ ਥੋੜ੍ਹੀ ਜਿਹੀ ਗੱਲ ਬਾਹਰ ਆ, ਜਿਨ੍ਹਾਂ ਤੋਂ ਅਸੀਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਪਰ ਇੱਕ ਗੱਲ ਜਿਹੜੀ ਹੋ ਗਈ ਘਰਾਂ ਦੇ ਵਿੱਚ ਕੁਆਰੰਟਾਈਨ ਹੋਣ ਦਾ, ਤੇ 250 ਰੁਪਏ ਜਿਹੜਾ ਦੇ ਕੇ ਕੋਈ ਵੀ ਬੰਦਾ ਟੈਸਟ ਕਰਾ ਲੂਗਾ, ਗਰੀਬ ਆਦਮੀ ਕਹੂਗਾ ਵੀ ਮੇਰੇ ਮਨ ਦਾ ਸ਼ੰਕਾ ਨਿਕਲ ਜਾਏ। ਅਸੀਂ ਇਸ ਗੱਲ ਦੀ ਸਰਾਹਨਾ ਕਰਦੇ ਹਾਂ, ਇਸ ਗੱਲ ਨੂੰ ਐਪਰੀਸ਼ੀਏਟ ਕਰਦੇ ਹਾਂ ਵੀ ਇਹ ਜਿਹੜਾ ਹੋਇਆ ਇਹ ਠੀਕ ਹੋਇਆ ਆਪਣੀ ਮਤਲਬ ਆਮ ਲੋਕਾਂ ਵਾਸਤੇ।
ਜੀ ਹਾਂ, ਬਿਲਕੁਲ। ਜਿਹੜਾ ਬਿਲਕੁਲ ਠੀਕ ਹੈ, ਜਿਹੜੀ ਜੋ ਤੁਸੀਂ ਗੱਲ ਕਹੀ ਵੀ 250 ਰੁਪਏ 'ਚ ਟੈਸਟ ਹੋਇਆ, ਬੜੀ ਵਾਜਿਬ ਗੱਲ ਸਰਕਾਰ ਨੇ ਕੀਤੀ ਹੈ, ਚੰਗੀ ਗੱਲ ਹੈ ਕਿ ਜੇ ਟੈਸਟ ਅਫੋਰਡੇਬਲ ਹੋ ਜਾਣਗੇ ਤੇ ਜ਼ਿਆਦਾ ਲੋਕ ਕਰਵਾ ਲੈਣਗੇ ਤੇ ਇੱਕ ਖਦਸ਼ਾ ਵੀ ਜਿਹੜਾ ਹਟੇਗਾ ਵੀ ਜੇ ਨਾਲ ਦਾ ਕੋਈ ਕਰਾ ਲੈਂਦਾ ਜਾਂ ਗੁਆਂਢੀ ਕਰਾ ਲੈਂਦਾ ਤਾਂ ਦੂਸਰਿਆਂ ਦਾ ਵੀ ਕੌਨਫੀਡੈਂਸ ਬਣਦਾ ਵੀ ਟੈਸਟਾਂ ਨਾਲ ਕੋਈ ਵੱਡੀ ਪ੍ਰੋਬਲਮ ਨਹੀਂ ਹੈ।
ਹਾਂਜੀ, ਹਾਂ, ਠੀਕ
ਜੇ ਆਪਾਂ ਟੈਸਟਿੰਗ ਰੇਟ ਦੇਖੀਏ, ਸਾਡੇ 1 ਮਿਲੀਅਨ ਚ ਯਾਨੀ 10 ਲੱਖ ਲੋਕਾਂ 'ਚ 70 ਲੱਖ ਲੋਕਾਂ ਦੇ 70,000 ਲੋਕਾਂ ਦੇ ਟੈਸਟ ਹੋਏ ਨੇ, ਜਦੋਂ ਕਿ 1 ਮਿਲੀਅਨ 'ਚ ਅਮਰੀਕਾ ਵਿੱਚ ਇਹ 2,74,000 ਹੈ।
ਠੀਕ ਹੈ,
ਅਮਰੀਕਾ ਦੀ ਪਾਪੂਲੇਸ਼ਨ ਤਕਰੀਬਨ 33 ਕਰੋੜ ਹੈ ਤੇ ਉੱਥੇ ਟੈਸਟ ਜੇ ਆਪਾਂ ਦੇਖੀਏ ਤੇ ਤਕਰੀਬਨ 2% ਬੰਦਿਆਂ ਦੇ ਟੈਸਟ ਹੋ ਗਏ, ਪਰ ਸਾਡੀ ਪਾਪੂਲੇਸ਼ਨ 133 ਕਰੋੜ ਹੈ, ਸਿਰਫ 1 ਲੱਖ ਵਿੱਚ 70,000 ਬੰਦੇ ਹੋਣਾ ਤਕਰੀਬਨ ਸਾਡਾ ਟੈਸਟਿੰਗ ਰੇਟ ਅੱਧੇ ਪਰਸੈਂਟ ਤੋਂ ਵੀ ਘੱਟ ਹੈ।
ਠੀਕ ਹੈ,
ਇੱਕ ਚਿੰਤਾ ਵਾਲੀ ਗੱਲ ਹੈ ਕਿ ਸਾਡਾ ਟੈਸਟਿੰਗ ਰੇਟ ਘੱਟ ਹੋਣ ਦੇ ਬਾਵਜੂਦ ਅਸੀਂ ਅਮਰੀਕਾ ਨਾਲ ਮੁਕਾਬਲਾ ਕਰ ਰਹੇ ਹਾਂ।
ਠੀਕ ਆ।
ਜੇ ਕਿਤੇ ਟੈਸਟਿੰਗ ਵਧੇਗੀ ਤਾਂ ਐਕਚੁਅਲ ਕੇਸ ਹੋ ਸਕਦਾ ਬਹੁਤ ਜ਼ਿਆਦਾ ਹੋਣ। ਤੇ ਘੁੰਮਣ ਸਾਹਿਬ, ਇੱਕ ਗੱਲ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ ਵੀ, ਹਾਂ ਇੱਕ ਮਿੰਟ ਮੈਂ ਆਉਣਾ ਘੁੰਮਣ ਤੁਹਾਡੇ ਕੋਲ, ਘੁੰਮਣ ਸਾਹਿਬ ਤੋਂ ਵਿਚਾਰ ਲੈ ਕੇ ਫਿਰ ਤੁਹਾਡੇ ਕੋਲ।
ਢਿੱਲੋਂ ਸਾਹਿਬ, ਇੱਕ ਮਿੰਟ, ਓਕੇ, ਠੀਕ, ਠੀਕ ਹੈ।
ਵੀ ਇੱਕ ਗੱਲ ਪੁੱਛਣਾ ਚਾਹੂੰਗਾ ਘੁੰਮਣ ਸਾਹਿਬ ਵੀ, ਕਿ ਇਸ ਤਰ੍ਹਾਂ ਦੇ ਹਾਲਾਤ ਦੇਖ ਕੇ ਲੋਕ ਕੋਈ ਆਪਦੇ ਆਪ ਵਲੰਟੀਅਰਲੀ ਪਰਹੇਜ਼ ਕਰਨ ਨੂੰ ਕੋਈ ਮੋਟੀਵੇਟ ਹੋਣਗੇ ਜਾਂ ਨਹੀਂ ਹੋਣਗੇ?
ਹਾਂਜੀ ਸਰ।
ਹਜੇ ਵੀ ਲੋਕ ਸਿਰਫ ਪੁਲਿਸ ਦੇ ਡਰ ਤੋਂ ਤਾਂ ਮਾਸਕ ਪਾ ਲੈਂਦੇ, ਨਹੀਂ ਤੇ ਮਾਸਕ ਜਾਂ ਮੂੰਹ ਨੂੰ ਢੱਕਣਾ ਬਹੁਤ ਆਪਦੇ ਆਪ ਦੇ ਵਾਸਤੇ, ਖਾਸ ਕਰ ਪਿੰਡਾਂ ਦੇ ਵਿੱਚ ਇਹ ਬਿਲਕੁਲ ਇੰਪਲੀਮੈਂਟ ਨਹੀਂ ਹੋ ਰਿਹਾ ਕਿਤੇ।
ਹਾਂਜੀ ਬਿਲਕੁਲ ਜੀ। ਅਜੇ ਮੈਂ ਸੁਣਦਾ ਸੀਗਾ ਕੱਲ ਪਰਸੋਂ ਦੀ ਗੱਲ ਆ ਜੀ, ਕਹਿੰਦੇ ਵੀ ਜੇ ਸਿੰਗਲ ਤੁਸੀਂ ਮੋਟਰਸਾਈਕਲ ਤੇ ਜਾਂਦੇ ਹੋ ਜਾਂ ਕਾਰ ਤੇ ਜਾਂਦੇ ਹੋ ਤਾਂ ਤੁਹਾਨੂੰ ਮਾਸਕ ਦੀ ਲੋੜ ਨਹੀਂ। ਤੇ ਜਦੋਂ ਤੁਸੀਂ ਲੁਧਿਆਣੇ ਦੇ ਵਿੱਚ ਹੀ ਇੱਕ ਪੁਲਿਸ ਰੋਕਦੀ ਆ, ਤੇ ਜੇ ਤੁਸੀਂ ਲੁਧਿਆਣੇ ਨੂੰ ਕ੍ਰਾਸ ਕਰ ਜਾਂਦੇ ਹੋ ਤਾਂ ਸ਼ਾਇਦ ਪੁਲਿਸ ਵਾਲੇ ਵੀ ਕਈ ਤੁਹਾਨੂੰ ਇਦਾਂ ਦੇ ਟੱਕਰ ਜਾਣਗੇ ਜਿਨ੍ਹਾਂ ਨੇ ਮਾਸਕ ਨਹੀਂ ਪਾਇਆ। ਤੇ ਲੋਕਾਂ ਨੇ ਤਾਂ ਪਾਉਣਾ ਹੀ ਕੀ ਆ, ਪਿੰਡਾਂ ਦੇ ਵਿੱਚ ਤਾਂ ਸਵਾਲ ਹੀ ਨਹੀਂ ਪੈਦਾ ਹੈਗਾ ਜੀ ਵੀ ਕਿਸੇ ਦੇ ਕੋਈ ਮਾਸਕ ਪਾਇਆ। ਸ਼ਹਿਰਾਂ ਦੇ ਲੋਕ ਡਰਦੇ ਆ ਕਿ ਉਹਨਾਂ ਦਾ ਚਲਾਨ ਨਾ ਹੋ ਜਾਵੇ, ਕਿਉਂਕਿ ਇੱਥੋਂ 2 ਕਰੋੜ ਰੁਪਈਆ ਤਾਂ ਇਹ ਮਾਸਕਾਂ ਦੇ ਤੋਂ ਹੀ ਚਲਾਨ ਹੋ ਗਿਆ, ਸਰਕਾਰ ਨੂੰ ਇੰਨੀ ਇਨਕਮ ਹੋਈ ਆ ਇੱਥੋਂ ਤਾਂ। ਪਰ ਫੇਰ ਵੀ ਹਜੇ ਵੀ ਤੁਸੀਂ ਸ਼ਹਿਰਾਂ ਦੇ ਵਿੱਚ ਚਲੇ ਜਾਓ, ਮੁਹੱਲਿਆਂ 'ਚ, ਗਲੀਆਂ 'ਚ ਜਦੋਂ ਜਾਂਦੇ ਹੋ ਤਾਂ ਤੁਹਾਨੂੰ ਮਾਸਕ ਤੋਂ ਬਿਨਾਂ ਬੰਦੇ ਆਮ ਦਿਸਦੇ ਆ। ਤੇ ਦੂਸਰਾ ਜੀ, ਮੈਂ ਇੱਕ ਇਸ ਸਵਾਲ ਤੇ ਤੁਹਾਡੇ ਨਾਲ ਥੋੜ੍ਹੀ ਜਿਹੀ ਡਿਸਕਸ਼ਨ ਕਰਨੀ ਚਾਹੁੰਦਾ ਵਾਂ ਕਿ ਇੱਕ ਹਿਮਾਚਲ ਦੇ ਵਿੱਚੋਂ ਚਲੋ ਉੱਭਰ ਕੇ ਆਏ, ਇੱਥੇ ਵੀ ਇੱਕ ਟੈਕਸੀ ਯੂਨੀਅਨ ਆ ਜਿਵੇਂ ਕਿ ਉਹਨਾਂ ਦਾ ਜਿਹੜਾ ਆਪਾਂ ਬਿਜ਼ਨਸ ਬਾਰੇ ਆਪਾਂ ਗੱਲ ਨਹੀਂ ਕੀਤੀ, ਤੇ ਉਹਨਾਂ ਦਾ ਬਿਜ਼ਨਸ ਬੜਾ ਪ੍ਰਭਾਵਿਤ ਹੋਇਆ। ਕਈ ਲੋਕਾਂ ਨੂੰ ਤਾਂ ਖਾਣ ਦੇ ਲਾਲੇ ਪਏ ਹੋਏ ਆ, ਸਕੂਲ ਦੀਆਂ ਫੀਸਾਂ ਤੱਕ ਵੀ ਨਹੀਂ ਦਿੱਤੀਆਂ ਜਾ ਰਹੀਆਂ। ਇਸ ਬਾਰੇ ਜੇ ਤੁਸੀਂ ਕੁਝ ਚਰਚਾ ਕਰੋ ਤਾਂ ਤੁਸੀਂ ਸਾਨੂੰ ਦੱਸੋ।
ਹਾਂ, ਬਿਲਕੁਲ ਘੁੰਮਣ ਸਾਹਿਬ, ਮੈਂ ਲਾਸਟ 'ਚ ਇਸੇ ਪੁਆਇੰਟ ਤੇ ਆਉਣਾ ਚਾਹੁੰਦਾ ਸੀ ਵੀ GDP 23% ਸਾਡੀ ਬਹੁਤ ਬੁਰਾ ਹੈ ਇਕਨੋਮੀ ਦਾ, ਪਰ ਕਿਸੇ ਵੀ ਟੀਵੀ ਚੈਨਲ ਤੇ ਤੁਹਾਨੂੰ GDP, ਬੇਰੋਜ਼ਗਾਰੀ ਜਾਂ ਕੰਮਾਂ ਕਾਰਾਂ ਬਾਰੇ ਡਿਸਕਸ਼ਨ ਨਹੀਂ ਮਿਲਦੀ, ਸਿਵਾਏ ਸੁਸ਼ਾਂਤ ਰਾਜਪੂਤ ਜਾਂ ਚਾਈਨਾ ਪਾਕਿਸਤਾਨ ਤੋਂ ਸਿਵਾ ਕੋਈ ਡਿਸਕਸ਼ਨ ਨਹੀਂ ਹੁੰਦੀ। ਇਸ ਤੋਂ ਪਹਿਲਾਂ ਕਿ ਆਪਾਂ ਇਸ ਸਵਾਲ ਤੇ ਚਰਚਾ ਕਰੀਏ, ਤੁਸੀਂ ਮਠਾੜੂ ਸਾਹਿਬ ਕੁਝ ਕਹਿਣਾ ਚਾਹੁੰਦੇ ਸੀ, ਦੱਸੋ।
ਹਾਂਜੀ, ਮੈਂ ਇਹ ਕਹਿਣਾ ਚਾਹੁੰਦਾ ਢਿੱਲੋਂ ਸਾਹਿਬ ਵੀ ਜਿਹੜਾ 250 ਰੁਪਇਆ ਹੁਣ ਕੀਤਾ ਨਾ, ਸਾਡਾ ਟੈਸਟਿੰਗ ਰੇਟ 2 ਛੱਡ ਕੇ 2.5% 3% ਵੀ ਹੋ ਸਕਦਾ ਸੀਗਾ, ਬਸ਼ਰਤੇ ਵੀ ਇਹ ਚੀਜ਼ ਜਿਹੜੀ ਹੈ ਪਹਿਲਾਂ ਸ਼ੁਰੂ ਕਾਫੀ ਦੇਰ ਪਹਿਲਾਂ ਲਾਗੂ ਹੋ ਜਾਂਦੀ ਹੈ, ਮਾਰਚ ਅਪ੍ਰੈਲ ਮਈ ਚ ਹੋ ਜਾਂਦੀ, ਤਾਂ ਅੱਜ ਸਾਡਾ ਟੈਸਟਿੰਗ ਰੇਟ।
ਬਿਲਕੁਲ ਵਾਜਿਬ ਗੱਲ ਹੈ ਤੁਹਾਡੀ, ਪਰ ਉਸ ਵੇਲੇ ਜਦੋਂ ਮਾਰਚ ਅਪ੍ਰੈਲ 'ਚ ਇਹ ਕਿੱਟਾਂ ਅਵੇਲੇਬਲ ਵੀ ਨਹੀਂ ਸੀ, ਬਹੁਤ ਮਹਿੰਗੀਆਂ ਕਿੱਟਾਂ ਉਦੋਂ ਇੰਪੋਰਟ ਹੋ ਰਹੀਆਂ ਸੀ ਸਿਰਫ ਚਾਈਨਾ ਤੋਂ। ਹੁਣ ਬਹੁਤ ਸਾਰੀਆਂ ਕੰਪਨੀਆਂ ਇੰਡੀਆ ਵਿੱਚ ਵੀ ਬਾਹਰ ਵੀ ਇਸ ਜੋ ਕਰੋਨਾ ਦੇ ਬਿਜ਼ਨਸ 'ਚ ਪੈ ਗਏ ਨੇ, ਇਕਵਿਪਮੈਂਟ, ਵੈਂਟੀਲੇਟਰ ਵਗੈਰਾ ਹੁਣ ਬਹੁਤ ਵੱਡੀ ਤਾਦਾਦ 'ਚ, ਮਾਸਕ ਵਗੈਰਾ ਸਭ ਕੁਝ ਇੱਥੇ ਵੀ ਬਣਨ ਲੱਗ ਗਿਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਕਨੋਮੀ ਦੀ। ਵਾਕਈ ਹੀ ਜੇ ਘੁੰਮਣ ਸਾਹਿਬ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਆਪਾਂ ਦੇਖੀਏ ਅੱਜ ਟੈਕਸੀ ਵਾਲਿਆਂ ਦਾ ਬੁਰਾ ਹਾਲ ਹੈ, ਜੋ ਫਲਾਈਟਾਂ ਦੀਆਂ ਟਿਕਟਾਂ ਬੁੱਕ ਕਰਦੇ ਸੀ ਉਹਨਾਂ ਦਾ ਬੁਰਾ ਹਾਲ ਹੈ, ਵਿਆਹਾਂ ਸ਼ਾਦੀਆਂ ਵਿੱਚ ਜੋ ਕੇਟਰਿੰਗ ਦਾ ਕੰਮ ਕਰਦੇ ਸੀ ਉਹਨਾਂ ਦਾ ਬੁਰਾ ਹਾਲ ਹੈ, ਡੀਜੇ ਵਾਲਿਆਂ ਦਾ ਬੁਰਾ ਹਾਲ ਹੈ, ਬੱਸਾਂ ਵਾਲਿਆਂ ਦਾ ਬੁਰਾ ਹਾਲ ਹੈ। ਹਾਲਾਂਕਿ ਸਰਕਾਰ ਨੇ ਇਹ ਵੀ ਕਹਿਤਾ ਸੀ ਵੀ 52 ਸਵਾਰੀਆਂ ਬਿਠਾ ਲਓ, ਪਰ ਸਵਾਰੀਆਂ ਹੀ ਹੈ ਨਹੀਂ। ਟਰਾਂਸਪੋਰਟ ਸੈਕਟਰ ਦਾ ਸਾਰੇ ਬੁਰੇ ਹਾਲ ਹੈ। ਟੀਚਿੰਗ 'ਚ ਟੀਚਰ ਵੀ ਤੰਗ ਨੇ, ਸਕੂਲਾਂ ਨੇ ਤਨਖਾਹ ਤੇ ਕਟੌਤੀ ਲਾਤੀ ਹੈ, ਸਕੂਲ ਵੀ ਤੰਗ ਨੇ, ਬਿਜਲੀ ਦਾ ਬਿੱਲ ਨਹੀਂ ਦਿੱਤੇ ਜਾ ਰਹੇ, ਮਾਲ ਵਗੈਰਾ ਨੇ ਬਿਲਕੁਲ ਬੰਦ ਪਏ ਨੇ, ਕੋਈ ਵਾਕ ਇਨ ਨਹੀਂ ਹੈ, ਕੋਈ ਬੰਦਾ ਉੱਥੇ ਨਹੀਂ ਆ ਰਿਹਾ, ਆਫਿਸਾਂ ਵਿੱਚ ਗਿਣਤੀ ਘੱਟ ਹੈ। ਕਿ ਅਜਿਹਾ ਕੋਈ ਸੈਕਟਰ ਨਹੀਂ ਬਚਿਆ ਕਿ ਜਿੱਥੇ ਕੋਈ ਕੰਮਕਾਰ ਚੱਲ ਰਿਹਾ ਹੋਵੇ। ਤੇ ਇਸ ਇਕਨੋਮੀ ਬਹੁਤ ਬੁਰੀ ਤਰ੍ਹਾਂ ਤੇ ਤਕਰੀਬਨ 24% ਜੋ ਸਾਡੀ GDP ਹੈ ਡਿੱਗੀ ਹੈ, ਔਰ ਇਹ ਗੱਲ ਬਿਲਕੁਲ ਵਾਜਿਬ ਹੈ। ਇਸ ਤੇ ਬਹੁਤ ਸਾਰੇ ਲੋਕਾਂ ਦੀ ਰੋਜੀ ਰੋਟੀ ਤੇ ਬਹੁਤ ਫਰਕ ਪਿਆ। ਈਵਨ ਕਿ ਜੋ ਛੋਟੀ ਮੋਟੀ ਜੌਬ ਕਰਦੇ ਸੀ ਲੋਕ, ਘਰਾਂ 'ਚ ਹਾਊਸਕੀਪਿੰਗ ਦਾ ਕੰਮ ਕਰਦੇ ਸੀ, ਬਾਈਆਂ ਸੀ, ਉਹ ਵੀ ਲੋਕਾਂ ਨੇ ਹਟਾਤੀਆਂ ਨੇ। ਤੇ ਛੋਟੇ ਛੋਟੇ ਦਿਹਾੜੀਦਾਰ, ਜੇ ਕਿਸੇ ਨੇ ਘਰ ਦੀ ਮੁਰੰਮਤ ਕਰਾਉਣੀ ਸੀ ਉਹਨੇ ਵੀ ਪੋਸਟਪੋਨ ਕਰਤੇ ਨੇ ਕੰਮ। ਵੀ ਦਿਹਾੜੀਦਾਰ ਤੋਂ ਲੈ ਕੇ ਉੱਪਰ ਇੰਡਸਟਰੀ ਤੱਕ ਹਰੇਕ ਬੰਦੇ ਨੂੰ ਫਰਕ ਪਿਆ ਤੇ ਇਸ ਦਾ ਜਿਹੜਾ ਕਿਊਮੂਲੇਟਿਵ ਇਫੈਕਟ ਹੈ ਉਹ ਬਹੁਤ ਜ਼ਿਆਦਾ ਹੈ। ਤੇ ਹੁਣ ਆਪਾਂ ਮਟਾੜੂ ਸਾਹਿਬ, ਕੀ ਲੱਗਦਾ ਤੁਹਾਨੂੰ ਵੀ ਕਾਰੋਬਾਰ ਬੰਦਿਆਂ ਨੂੰ ਕਿਸ ਤਰ੍ਹਾਂ ਇਸ ਤਰ੍ਹਾਂ ਦੇ ਹਾਲਾਤਾਂ 'ਚ ਮਾੜੇ ਮੋਟੇ ਚਲਾਉਣੇ ਚਾਹੀਦੇ ਨੇ?
ਵੈਸੇ ਤਾਂ ਇਹ ਗੱਲ ਜਿਹੜੀ ਹੈ ਨਾ ਜੀ ਬੜੀ ਵੱਡੇ ਪੱਧਰ ਤੇ ਆ, ਕਿਉਂਕਿ ਵਰਲਡ ਵਾਈਡ ਜਿਹੜੀ ਹੈ ਨਾ ਹਾਲਾਤ, ਜਿਹੜੀ GDP ਦੇ ਜਿੱਦਾਂ ਤੁਸੀਂ ਗੱਲ ਕੀਤੀ ਆ, ਇਹ ਆਰਥਿਕਤਾ ਦੀ ਮੰਦੀ ਜਿਹੜੀ ਹੈ ਨਾ ਹੋਰ ਵੀ ਬਹੁਤ ਸਾਰੇ ਕੰਟਰੀਆਂ ਦੇ ਵਿੱਚ ਆ। ਲੋਕ ਅਸਲ ਦੇ ਵਿੱਚ ਜਿਹੜੀ ਗੱਲ ਤੁਸੀਂ ਹੁਣ ਕਰ ਰਹੇ ਹੋ ਨਾ, ਮੈਂ ਅੱਗੇ ਪਹਿਲਾਂ ਵੀ ਕਿਸੇ ਚੈਨਲ ਤੋਂ ਬੋਲਿਆ ਸੀਗਾ ਵੀ ਜਦੋਂ ਇਹ ਮਹਾਮਾਰੀ ਨਹੀਂ ਸ਼ੁਰੂ ਹੋਈ ਸੀ, ਇਹ ਇੱਕ ਤਾਂ ਮੈਂ ਗੱਲ ਭੁੱਲ ਗਿਆ ਵਿੱਚ ਥੋੜ੍ਹੀ ਜਿਹੀ ਕਰ ਸਕਦਾ ਜੇ ਕਹੋ ਤਾਂ ਕਰਦਾ ਮੈਂ, ਵੀ ਜਿਹੜਾ ਇਹ ਟੈਸਟ ਆ ਨਾ ਉਹਦੇ ਵਿੱਚ ਬਹੁਤ ਸਾਰਾ ਖਰਚਾ ਨਹੀਂ ਆਉਂਦਾ। ਸਰਕਾਰ ਨੂੰ ਇਹ ਤਾਂ ਵੈਸੇ ਫ੍ਰੀ ਕਰਨਾ ਚਾਹੀਦਾ ਸੀਗਾ, ਜਿਹਦੇ ਕਰਕੇ ਆਪਣਾ ਟੈਸਟਿੰਗ ਰੇਟ ਬਹੁਤ ਅੱਗੇ ਜਾ ਸਕਦਾ ਸੀ। ਦੂਜਾ ਇਹ ਵੀ ਜਿਹੜੀ ਅੱਜ ਦੀ ਇਕਨੋਮੀ ਆ ਉਹ ਮਾਈਨਸ 23-24% ਜਿਹੜੀ ਆ ਗਿਰ ਗਈ, ਤੇ ਕਿੱਥੇ 8% ਸੀ, 8.8 ਸੀਗੀ, 8 ਤੋਂ ਪਹਿਲਾਂ 4 ਹੋਈ, ਫਿਰ 3 ਹੋਈ, ਫਿਰ ਮਤਲਬ ਹੁਣ ਬਹੁਤ ਮਤਲਬ 0 ਵੱਲ ਨੂੰ ਜਾ ਰਹੀ ਆ। ਲੋਕ ਕਰਨ ਕੀ ਜੀ, ਲੋਕਾਂ ਕੋਲ ਜਿਹੜੇ ਇੰਡਸਟਰੀ ਆ ਉਹ ਤਬਾਹ ਹੋ ਗਈ, ਕਿਸਾਨੀ ਤਬਾਹ ਹੋ ਗਈ। ਇਹਦੀ ਜਿਹੜੀ ਸਰਕਾਰ ਦੀ ਜਿਹੜੀ ਜ਼ਿੰਮੇਵਾਰੀਆਂ ਨੇ, ਜਿੱਦਾਂ ਹੁਣ ਤੁਸੀਂ ਗੱਲ ਕਰ ਰਹੇ ਸੀ, ਉਹ ਮੀਡੀਆ ਦੇ ਵਿੱਚ ਸਿਰਫ ਚਾਈਨਾ, ਪਾਕਿਸਤਾਨ ਤੇ ਹੋਰ ਜਿਹੜੀ ਇਹ ਲੜਾਈਆਂ ਜਿਹੜੀ ਹੁੰਦੀ ਆ, ਉਹਨਾਂ ਨੇ ਕਿਸੇ ਚੈਨਲ ਤੋਂ ਇਹਦੇ ਤੇ ਵੀ ਡਿਬੇਟ ਨਹੀਂ ਹੁੰਦੀ ਵੀ ਸਾਡੇ ਦੇਸ਼ ਦੀ ਜਿਹੜੀ ਆ ਜਿਹੜੀ ਜਨਤਾ ਆ, ਜਿਨ੍ਹਾਂ ਨੇ ਆਪਣੇ ਸਰਕਾਰਾਂ ਬਣਾਉਣੀਆਂ ਚੁਣਨੀਆਂ ਹੁੰਦੀਆਂ, ਉਹਨਾਂ ਨੂੰ ਵੋਟਾਂ ਦੇ ਕੇ ਪੈਸਾ ਖਰਚ ਕਰਕੇ ਆਪਣੇ ਅਤੇ ਉਹ ਉਹਨਾਂ ਦੀ ਡਿਊਟੀ ਬਣਦੀ ਸੀਗੀ ਵੀ ਇਹ ਜਿਹੜੀ ਆ ਇੱਕ ਤਾਂ ਟੈਸਟ ਫ੍ਰੀ ਕੀਤੇ ਜਾਂਦੇ, ਇੱਕ ਜਿਹੜੀ ਆ ਲੋਕਾਂ ਨੂੰ ਪਹਿਲਾਂ ਪਹਿਲਾਂ ਤੁਸੀਂ ਦੇਖਿਆ ਹੋਊਗਾ ਵੀ 7-7 8 ਲੱਖ ਰੁਪਇਆ ਬਿੱਲ ਬਣਾ ਕੇ ਦੇ ਦਿੱਤਾ ਜਾਂਦਾ ਸੀ।
ਬਿਲਕੁਲ ਸਹੀ ਹੈ, ਹਾਂਜੀ। ਤੇ
ਤੇ ਅਸੀਂ ਕਹਿੰਦੇ ਸੀ ਵੀ ਜਦ ਵੈਕਸੀਨ ਕੋਈ ਨਹੀਂ, ਦਵਾਈ ਕੋਈ ਨਹੀਂ, ਹਸਪਤਾਲ ਦੇ ਵਿੱਚ ਬਿੱਲ ਕਾਹਦਾ ਬਣਾ ਕੇ ਦਿੰਦੇ ਨੇ?
ਉਹ
ਮਰੀਜ਼ ਦੇ ਉੱਤੇ ਟੈਨਸ਼ਨਾਂ ਪਹਿਲਾਂ ਹੀ ਬਹੁਤ ਨੇ।
ਤਾਂ ਘੁੰਮਣ ਸਾਹਿਬ ਗੱਲ ਹੈ ਜਿਹੜੀ ਸਾਡੇ ਜਿਹੜੇ ਮੈਡੀਕਲ ਸਿਸਟਮ ਹੈ, ਸਰਕਾਰਾਂ ਤਾਂ ਮੈਡੀਕਲ ਸਿਸਟਮਾਂ 'ਚੋਂ ਵਾਕ ਓਵਰ ਕਰ ਗਈਆਂ ਨੇ ਤੇ ਹਸਪੀਟਲ ਪ੍ਰਾਈਵੇਟ ਹੋ ਗਏ ਨੇ। ਉੱਥੇ ਜੇ ਨਾ ਬਿਮਾਰੀ ਵੀ ਹੋਵੇ, ਕਮਰਿਆਂ ਦੇ ਖਰਚੇ ਹੀ ਇੰਨੇ ਮਹਿੰਗੇ ਨੇ ਕਿ ਆਮ ਆਦਮੀ ਅਫੋਰਡ ਨਹੀਂ ਕਰ ਸਕਦਾ। ਬਾਕੀ ਆਮ ਆਦਮੀ ਤੇ ਸੱਟ ਵੱਜੀ ਦਾ ਤਾਂ ਗੱਲ ਕਰ ਰਹੇ ਹਾਂ।
ਬਿਲਕੁਲ ਬਿਲਕੁਲ
ਘੁੰਮਣ ਸਾਹਿਬ, ਇਹ ਦੱਸੋ ਕਿ ਜਦੋਂ ਆਮ ਆਦਮੀ ਤੇ ਸਾਰੀਆਂ ਰਿਸਟ੍ਰਿਕਸ਼ਨਾਂ ਲੱਗ ਗਈਆਂ, ਆਮਦਨ ਘਟ ਗਈ, ਨੌਕਰੀਆਂ ਚਲੀ ਗਈਆਂ, ਸਭ ਕੁਝ ਹੈ, ਤੇ ਸਾਡੇ ਜਿਹੜੇ ਐਮਪੀ ਐਮਐਲਏ ਉਹ ਹਜੇ ਵੀ ਆਪਦੇ ਸਾਰੇ ਪਰਕਸ, ਸਾਰੀਆਂ ਗੱਡੀਆਂ, ਸਕਾਟ ਵਗੈਰਾ ਲੈ ਕੇ ਹਜੇ ਵੀ ਮਲਟੀਪਲ ਪੈਨਸ਼ਨਾਂ ਲੈ ਰਹੇ ਨੇ, ਤੇ ਕਿਉਂ ਨਹੀਂ ਸਰਕਾਰਾਂ ਸਾਡੇ ਐਮਐਲਏ ਤੇ ਕੁਛ ਜਾਂ ਐਮਪੀਆਂ ਤੇ ਕਟੌਤੀਆਂ ਕਰਦੀਆਂ ਵੀ ਤਾਂ ਕਿ ਉਹਨਾਂ ਦੇ ਖਰਚਿਆਂ ਵਿੱਚ ਵੀ ਕਟੌਤੀ ਹੋਵੇ? ਕਿਉਂਕਿ ਹੁਣ ਕਿਤੇ ਫਿਰਨ ਦਾ ਟਾਈਮ ਤੇ ਹੈ ਨਹੀਂ, ਉਹਨਾਂ ਨੂੰ ਘਰੇ ਬੈਠ ਕੇ ਹੀ ਆਪਦਾ ਕੰਮ ਆਨਲਾਈਨ ਉਹ ਵੀ ਕਰ ਸਕਦੇ ਨੇ। ਜੇ ਸੁਪਰੀਮ ਕੋਰਟ ਕਰ ਸਕਦੀ ਹੈ ਤੇ ਉਹਨਾਂ ਦੇ ਖਰਚਿਆਂ 'ਚ ਕਿਉਂ ਨਾ ਵੱਡੀਆਂ ਕਟੌਤੀਆਂ ਕੀਤੀਆਂ ਜਾਣ?
ਹਾਂਜੀ ਢਿੱਲੋਂ ਸਾਹਿਬ, ਗੱਲ ਇਹ ਆ ਕਿ ਉਹ ਸਰਕਾਰ ਆ, ਜੇ ਹੁਣ ਮੁੱਖ ਮੰਤਰੀ ਦੇ ਜਿਹੜੇ ਆਲੇ ਦੁਆਲੇ ਵਾਲੇ ਲੋਕ ਹੀ ਏਦਾਂ ਦੀਆਂ ਉਹਨਾਂ ਨੇ ਜੇ ਕੰਡੀਸ਼ਨਾਂ ਲਾਤੀਆਂ, ਤਾਂ ਆਲੇ ਦੁਆਲੇ ਵਾਲੇ ਲੋਕ ਆ ਜਿਹੜੇ ਹਰ ਟਾਈਮ ਜਿੰਦਾਬਾਦ ਜਿੰਦਾਬਾਦ ਕਰਨ ਵਾਲੇ ਆ, ਫਿਰ ਉਹ ਮੁਰਦਾਬਾਦ ਕਰਨ ਲੱਗ ਗਏ ਜਨਤਾ ਦੇ ਨਾਲ, ਜਨਤਾ ਦੇ ਵਾਂਗੂ, ਤਾਂ ਉਹਨਾਂ ਦੀ ਪੋਜੀਸ਼ਨ ਹੋਰ ਹੋ ਜਾਣੀ ਆ। ਕਿਉਂਕਿ ਆਪਦੇ ਘਰ ਨੂੰ ਤਾਂ ਹਰੇਕ ਨੂੰ ਇਹੀ ਹੁੰਦਾ ਕਿ ਵੀ ਸਾਡੀ ਚੀਜ਼ ਨਾ ਘਟੇ, ਹਾਂ ਲੋਕਾਂ ਦੇ ਵਿੱਚ ਕੋਈ ਚੀਜ਼, ਲੋਕਾਂ ਦਾ ਬਿਜ਼ਨਸ ਘਟਦਾ ਘਟੀ ਜਾਵੇ। ਹੁਣ ਕੱਪੜਾ ਕੋਈ ਨਹੀਂ ਲੈਂਦਾ, ਤੇ ਤੁਸੀਂ ਆਪ ਹੀ ਦੇਖ ਲਓ, ਆਪਣੇ 'ਚ ਵੀ ਲਾ ਲਓ ਵੀ ਇਹਨਾਂ ਦਿਨਾਂ ਦੇ ਵਿੱਚ ਸ਼ਾਇਦ ਅਸੀਂ ਜਿੰਨੇ ਕੱਪੜੇ ਅੱਗੇ ਖਰੀਦਦੇ ਸੀ ਉਸ ਹਿਸਾਬ ਨਾਲ ਖਰੀਦਦੇ ਨਹੀਂ, ਨਾ ਹੀ ਸਾਡੇ corona ਕਰਕੇ ਨਾ ਹੀ ਸਾਡੇ ਬੂਟ ਟੁੱਟੇ, ਨਾ ਹੀ ਸਾਡੀਆਂ ਜਰਾਬਾਂ।
ਹਾਰਡਲੀ ਵੀ ਪਰਚੇਜ਼ ਕੀਤੀ ਹੋਈ ਹੈ।
ਅਸੀਂ ਜਾਣੀ ਕਿ ਸਰਕਾਰਾਂ ਦੇ ਉਹੀ ਜੇ ਉਹਨਾਂ ਨੇ ਆਪਦੇ ਹੀ ਕਹਿ ਲਓ ਵੀ ਆਪਦੇ ਹੀ ਲੋਕ ਜੇ ਉਹਨਾਂ ਦੇ ਕੰਡੀਸ਼ਨਾਂ ਲਾਤੀਆਂ, ਫਿਰ ਉਹਨਾਂ ਨੇ ਹੀ ਉਹਨਾਂ ਦੇ ਖਿਲਾਫ ਹੋਣਗੇ, ਤੇ ਇਸ ਕਰਕੇ ਉਹ ਨਹੀਂ ਕੰਡੀਸ਼ਨਾਂ ਲਾ ਸਕਦੇ।
ਯਾਨੀ ਕਿ ਸਰਕਾਰੀ ਤੰਤਰ ਲਈ ਨਿਯਮ ਹੋਰ ਤੇ ਆਮ ਜਨਤਾ ਲਈ ਹੋਰ। ਇਹੀ ਵਿਤਕਰਾ
ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਜੋ ਸਾਡੇ ਸਮਾਜ ਵਿੱਚ ਹੈ, ਸਾਡੀਆਂ ਸਰਕਾਰਾਂ ਵਿੱਚ ਹੈ ਕਿ ਵੱਡੇ ਵੱਡੇ ਵਾਅਦੇ ਕਰਕੇ ਕੁਰਸੀਆਂ ਤੇ ਬੈਠ ਜਾਂਦੇ ਨੇ ਤੇ ਉਸ ਤੋਂ ਬਾਅਦ ਕੁਰਸੀਆਂ ਤੇ ਬੈਠਣ ਸਾਰ ਉਹੀ ਮੰਤਰੀ ਜੋ ਕਹਿੰਦਾ ਮੈਂ ਟਰੱਕ ਭਰ ਕੇ ਲਿਆਉਂਗਾ ਜਾਂ ਸੋਨੇ ਦੀਆਂ ਸੜਕਾਂ ਬਣਾ ਦੂੰਗਾ, ਤੇ ਕਹਿਣ ਲੱਗ ਜਾਂਦੇ ਨੇ ਖਜ਼ਾਨੇ ਖਾਲੀ ਨੇ। ਖਜ਼ਾਨੇ ਦੁਬਾਰਾ ਫੇਰ ਭਰ ਜਾਂਦੇ ਨੇ ਜਦੋਂ ਇਲੈਕਸ਼ਨਾਂ ਆਉਂਦੀਆਂ ਨੇ, ਫਿਰ ਫਟਾਫਟ ਕੰਮ ਸ਼ੁਰੂ ਕੀਤੇ ਜਾਂਦੇ ਨੇ।
ਇਹ ਸੋਚਦੇ ਆ ਢਿੱਲੋਂ ਸਾਹਿਬ, ਸੋਚਦੇ ਆ ਵੀ ਅਗਲੀ ਵਾਰੀ ਕਿਹੜਾ ਝੂਠ ਬੋਲੀਏ ਤੇ ਕਿੱਦਾਂ ਦਾ ਝੂਠ ਬੋਲੀਏ ਵੀ ਜਿਹਦੇ ਨਾਲ ਜਨਤਾ ਦੇ ਵਿੱਚ ਅਸੀਂ ਦੁਬਾਰਾ ਫੇਰ ਰਾਜ ਕਰੀਏ। ਇਹ ਉਸ ਝੂਠ ਤੋਂ ਪਿਛਲੀ ਵਾਰੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਆ, ਹੁਣ ਕੋਈ ਉਸ ਤੋਂ ਵੱਡਾ ਝੂਠ ਇਹਨਾਂ ਨੇ ਕੋਈ ਬੰਦਾ ਲੱਭਣਗੇ, ਜਿਵੇਂ ਰਾਜਨੀਤੀ ਨੂੰ ਜਿਤਾਉਣ ਵਾਲੇ ਬੰਦੇ ਹੈਗੇ ਆ, ਕਿਸ਼ੋਰ ਹੁਣੀ ਆ ਜਾਂ ਹੋਰ ਆ, ਉਹ ਇਸ ਵਾਰ ਫੇਰ ਦੱਸਣਗੇ ਕਿ ਇਸ ਵਾਰ ਤੁਸੀਂ ਇਸ ਤੋਂ ਵੱਡਾ ਝੂਠ ਬੋਲਣਾ ਤੇ ਜਨਤਾ ਨੂੰ ਹੋ ਸਕਦਾ ਕਿ ਇਸ ਵਾਰ ਇਹ ਆਪਦੇ ਬੱਚਿਆਂ ਦੀ ਸਹੁੰ ਖਾ ਲੈਣ।
ਹਾਂ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਅਖੀਰ ਵਿੱਚ ਆਪਾਂ ਬਹੁਤ ਸੋਹਣੀ ਡਿਸਕਸ਼ਨ ਕੀਤੀ ਤੇ ਇਹੀ ਕਹਾਂਗੇ ਵੀ ਬਾਰ-ਬਾਰ ਲੋਕਾਂ ਨੂੰ ਕੀ ਮਿਲਦਾ ਹੈ? ਪਾਰਟੀਆਂ ਬਦਲਦੀਆਂ ਮਿਲਦੀਆਂ ਨੇ ਤੇ ਪੱਗਾਂ ਦੇ ਰੰਗ ਬਦਲਦੇ ਮਿਲਦੇ ਨੇ, ਪਰ ਜ਼ਮੀਨੀ ਹਕੀਕਤ ਕੁਝ ਨਹੀਂ ਬਦਲਦੀ, ਲੋਕ ਉਸੇ ਤਰ੍ਹਾਂ ਨੇ। ਹੁਣ ਉਮੀਦ ਇਹੀ ਕਰਦੇ ਹਾਂ ਕਿ ਕਰੋਨਾ ਤਾਂ ਖਤਮ ਹੋ ਜਾਏਗਾ, ਪਰ ਕਰੋਨਾ ਦੇ ਨਾਂ ਤੇ ਕਿੰਨੇ ਟੈਕਸ ਲੋਕਾਂ ਤੇ ਥੋਪੇ ਜਾਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਡੈਫੀਨਿਟਲੀ ਜੋ ਲੋਕ ਨੇ ਉਹ ਕਰੋਨਾ ਦਾ ਵੱਡਾ ਟੀਕਾ ਟੈਕਸਾਂ ਦੇ ਰੂਪ ਵਿੱਚ ਲਵਾਉਣ ਲਈ ਤਿਆਰ ਰਹਿਣ। ਜਦੋਂ ਵੀ ਕਰੋਨਾ ਖਤਮ ਹੋ ਜਾਏਗਾ ਤੇ ਕੰਮਕਾਰ ਤੁਹਾਡੇ ਸ਼ੁਰੂ ਹੋਣਗੇ, ਸਰਕਾਰ ਟੀਕਾ ਭਰੀ ਬੈਠੀ ਹੈ ਤੇ ਫਿਰ ਇਹ ਟੈਕਸਾਂ ਦੇ ਰੂਪ ਵਿੱਚ ਰੇਲ ਦੇ ਕਿਰਾਇਆਂ, ਬੱਸਾਂ ਦੇ ਕਿਰਾਇਆਂ, ਡੀਜ਼ਲ ਦੇ ਰੇਟਾਂ ਵਿੱਚ, ਹਰ ਚੀਜ਼ 'ਚ ਇਹ ਟੀਕਾ ਤੁਹਾਨੂੰ ਹੀ ਲੱਗੇਗਾ, ਕਿਉਂਕਿ ਤੁਸੀਂ ਅਜਿਹੇ ਬੰਦੇ ਚੁਣੇ ਨੇ ਜੋ ਆਪਣੇ ਲਈ ਤਾਂ ਕੋਈ ਕਟੌਤੀ ਨਹੀਂ ਕਰਦੇ ਤੇ ਸਾਰੇ ਕਟੌਤੀਆਂ ਤੁਹਾਡੇ ਤੇ ਹੀ ਲਾਗੂ ਕਰਦੇ ਨੇ ਤੇ ਤੁਹਾਡੀ ਹੀ ਜੇਬਾਂ ਤੇ ਡਾਕਾ ਮਾਰਦੇ ਨੇ। discover plus ਦੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦਿਖਾਉਂਦੇ ਰਹਾਂਗੇ ਹਰ ਖਬਰ ਦਾ ਸੱਚ, discover plus.
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ।